ਜਿਹੜਾ ਦਸ ਲੱਖ ਦਾ ਬੀਮਾ ਹੈ, ਬੀਮਾ ਕੰਪਨੀ ਕਹਿੰਦੀ ਹੈ ਜੀ ਸਾਡੇ ਨਾਲ ਸਿਰਫ ਇੱਕ ਲੱਖ ਰੁਪਏ ਦਾ ਹੋਇਆ ਐਗਰੀਮੈਂਟ, ਔਰ ਬਾਕੀ ਦੇ ਜਿਹੜੇ ਪੈਸੇ ਨੌਂ ਲੱਖ ਰੁਪਏ ਉਹ ਸਰਕਾਰ ਦੇਗੀ। ਸਰਕਾਰ ਕੋਲ ਜ਼ਹਿਰ ਖਾਣ ਵਾਸਤੇ ਪੈਸੇ ਨਹੀਂ ਹੈ। ਜਿੰਨੀਆਂ ਸਕੀਮਾਂ ਨੇ ਇਹਨਾਂ ਨੇ ਕਿਹਾ ਸੀ, ਕੋਈ ਵੀ ਇਹਨਾਂ ਨੇ ਲਾਗੂ ਨਹੀਂ ਕੀਤੀ। ਕਰਜ਼ਾ ਲੈ ਲੈ ਕੇ ਤਨਖਾਹਾਂ ਦੇ ਰਹੇ ਨੇ। ਇਹ ਕਿਸ ਤਰੀਕੇ ਨਾਲ ਗੁੰਮਰਾਹ ਕਰਦੇ ਨੇ। ਇਹ ਇੱਕ ਸ਼ਾਤਰ ਜਿੱਦਾਂ ਲੋਕ ਨੇ ਨਾ, ਬਹੁਤ ਹੀ ਸ਼ਾਤਰ ਲੋਕ ਨੇ। ਚਾਰ ਚਾਰ ਪੰਜ ਪੰਜ ਹਜ਼ਾਰ ਰੁਪਈਆ, ਮਤਲਬ ਮੇਰੀਆਂ ਭੈਣਾਂ ਸੋਚ ਕੇ ਬੈਠੀ ਵੀ ਸਾਡੇ ਘਰ ਹਰ ਮਹੀਨੇ ਆ ਜਾਇਆ ਕਰਨਾ, ਪਰ ਉਹ ਵੀ ਤੁਹਾਡੇ ਸਾਹਮਣੇ ਅੱਜ ਚਾਰ ਸਾਲ ਹੋ ਗਏ, ਅਜੇ ਤੱਕ ਨਾਮੋ ਨਿਸ਼ਾਨ। ਕਿਸਾਨਾਂ ਦਾ ਕਰਜ਼ ਮਾਫ ਕਿਹਾ ਸੀ ਇਹਨਾਂ ਨੇ ਕਰ ਦਿਆਂਗੇ, ਇਹਨਾਂ ਨੇ ਕਿਸਾਨਾਂ ਦਾ ਕਰਜ਼ ਮਾਫ ਨਹੀਂ ਕੀਤਾ। ਜਦੋਂ ਉਹਨਾਂ ਨੇ ਧਰਨੇ ਲਗਾਏ ਤੇ ਜੋ ਕਿਸਾਨਾਂ ਦੇ ਹਾਲਾਤ ਕੀਤੇ ਨੇ, ਤੁਸੀਂ ਉਹ ਵੀ ਜਾਣਦੇ ਹੋ।
ਤੁਸੀਂ ਕਿਉਂ ਨਹੀਂ ਜਾ ਕੇ ਗੱਲ ਕਰਦੇ ਕਿ ਮੇਰੇ ਇਲਾਕੇ ਦੇ, ਮੇਰੇ ਵਾਰਡ ਦੇ ਲੋਕ ਪਰੇਸ਼ਾਨ ਹੈ? ਉਹ ਕਹਿੰਦੇ ਜੀ ਤਿੰਨ ਮਹੀਨੇ ਹੋ ਗਏ, ਕੰਪੈਕਟਰ ਤਾਂ ਜਨਰੇਟਰ ਤਾਂ ਬਿਲਕੁਲ ਹੀ ਖਰਾਬ ਪਿਆ ਹੈ।
ਸਾਡੇ ਦੇ ਕੋਲ ਤਾਂ ਕੁਝ ਹੈ ਨਹੀਂ, ਸਾਡੀ ਸਰਕਾਰ ਨਹੀਂ ਹੈ, ਸਰਕਾਰ ਆਮ ਆਦਮੀ ਪਾਰਟੀ ਦੀ ਹੈ ਔਰ ਇਹ ਆਮ ਆਦਮੀ ਪਾਰਟੀ ਝੂਠ ਬੋਲਣ ਤੋਂ ਸਾਡੇ ਕੋਲ ਕੰਮ ਹੈ ਨਹੀਂ। ਲੋਕਾਂ ਦਾ ਸੈਂਟਰ ਹਲਕੇ ਦੇ ਵਿੱਚ ਕਰੋੜਾਂ ਰੁਪਏ ਦੇ ਨੁਕਸਾਨ ਹੋਇਆ।
Ludhiana Live 'ਚ ਸਵਾਗਤ, ਮੈਂ ਕਮਲ ਕਪੂਰ। ਅਗਰ ਕਹੀਏ ਤਾਂ ਪੰਜਾਬ ਦੇ ਵਿੱਚ ਸਤਾਈ ਦੇ ਵਿੱਚ ਚੋਣਾਂ ਹੋਣੀਆਂ ਨੇ। ਹਰ ਪਾਰਟੀ, ਹਰ ਸਿਆਸੀ ਪਾਰਟੀ ਵੋਟਰਾਂ ਤੱਕ ਅਪਰੋਚ ਕਰ ਰਹੀ ਹੈਗੀ ਹੈ, ਅਪਰੋਚ ਕੀਤਾ ਜਾ ਰਿਹਾ ਸਕੀਮਾਂ ਦੇ ਮਾਧਿਅਮ ਦੇ ਨਾਲ। ਬੇਸ਼ੱਕ ਪੰਜਾਬ ਸਰਕਾਰ ਜਿਹੜੀ ਹੈ ਹੁਣ ਇੱਕ ਯੋਜਨਾ ਲੈ ਕੇ ਆਈ ਹੈ, ਸਿਹਤ ਬੀਮਾ ਯੋਜਨਾ, ਉਹਨੂੰ ਵਿਰੋਧੀ ਘੇਰਦੇ ਹੋਏ ਨਜ਼ਰ ਆ ਰਹੇ ਹੈ ਔਰ ਉਹਦੇ ਬਦਲੇ ਜਿਹੜੀਆਂ ਕੇਂਦਰ ਦੀਆਂ ਕਈ ਸਕੀਮਾਂ ਨੇ ਜਿਹੜੀਆਂ ਬੀਜੇਪੀ ਦੀ ਅਗਰ ਮੈਂ ਗੱਲ ਕਰਾਂ ਤਾਂ ਉਹ ਲੋਕਾਂ ਤੱਕ ਪਹੁੰਚਾਈਆਂ ਜਾ ਰਹੀਆਂ ਨੇ। ਮੇਰੇ ਨਾਲ ਗੁਰਦੇਵ ਸ਼ਰਮਾ ਦੇਬੀ ਜੀ ਮੌਜੂਦ ਹੈ, ਗੱਲਬਾਤ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਤਾਂ ਇਹ ਸਵਾਲ ਕਰਦੇ ਹਾਂ ਕਿ ਜਿਹੜੀਆਂ ਪੰਜਾਬ ਸਰਕਾਰ ਦੀਆਂ ਸਕੀਮਾਂ ਨੇ, ਕਿਆ ਵਾਕਈ ਲੋਕਾਂ ਦੇ ਲਈ ਲਾਹੇਵੰਦ ਹੈ ਜਾਂ ਫਿਰ ਇਹ ਸਿਰਫ ਇੱਕ ਸਿਆਸੀ ਜਿਹੜਾ ਹੈਗਾ ਦਾਅ ਖੇਡਿਆ ਜਾ ਰਿਹਾ? ਬਹੁਤ ਬਹੁਤ ਸਵਾਗਤ Ludhiana Live ਤੇ।
ਨਮਸਕਾਰ ਜੀ।
ਅੱਛਾ, ਇਹ ਬਹੁਤ ਬੜਾ ਇੱਕ ਅ, ਅਗਰ ਮੈਂ ਕਹਾਂ ਪਲੇਟਫਾਰਮ ਬਣ ਜਾਏਗਾ ਆਮ ਲੋਕਾਂ ਨੂੰ ਸਹੂਲਤ ਦੇਣ ਦਾ, ਅਗਰ ਦਸ ਲੱਖ ਦੀ ਬੀਮਾ ਯੋਜਨਾ ਚੱਲ ਜਾਂਦੀ ਹੈ। ਇਹਨੂੰ ਕਿੱਦਾਂ ਦੇਖਦੇ ਹੋ ਕਿ ਇਹ ਕਾਮਯਾਬ ਹੋਏਗੀ? ਔਰ ਅਸਲ ਦੇ ਵਿੱਚ ਹੁਣ ਕਈ ਥਾਵਾਂ ਤੋਂ ਰਿਪੋਰਟ ਆਣੀ ਸ਼ੁਰੂ ਹੋ ਗਈ ਕਿ ਇਹ ਜਿਹੜਾ ਕਾਰਡ ਹੈ ਇਹ ਫਲਾਪ ਹੈ, ਇਲਾਜ ਨਹੀਂ ਮਿਲੇਗਾ, ਹਸਪਤਾਲਾਂ ਨੇ ਹੱਥ ਖੜੇ ਕਰਤੇ। ਸੱਚਾਈ ਕੀ ਹੈ?
ਦੇਖੋ, ਜਿਹੜਾ ਦਸ ਲੱਖ ਬੀਮਾ ਯੋਜਨਾ ਜਿਹੜੀ ਪੰਜਾਬ ਸਰਕਾਰ ਨੇ ਲਿਆਂਦੀ ਹੈ, ਇਹ ਜਦੋਂ ਸਰਕਾਰ ਆਈ ਸੀ ਨਾ ਜੀ ਕਪੂਰ ਸਾਹਿਬ, ਇਹਨਾਂ ਨੇ ਬਹੁਤ ਸਾਰੇ ਲੋਕਾਂ ਨਾਲ ਉਸ ਟਾਈਮ ਹੀ ਵਾਅਦੇ ਕੀਤੇ ਸੀ ਔਰ ਇਹਨਾਂ ਦੇ ਜਿਹੜੇ ਐਮ ਐਲ ਏ ਜਿੱਤੇ ਨੇ, ਇਹਨਾਂ ਨੇ ਆਪਣੇ ਘਰਾਂ ਦੇ ਬਾਹਰ, ਆਪਣੇ ਮੁਹੱਲਿਆਂ ਦੇ ਵਿੱਚ, ਵਾਰਡਾਂ ਦੇ ਵਿੱਚ ਜਾ ਜਾ ਕੇ ਕੈਂਪ ਲਗਾ ਕੇ ਇਹਨਾਂ ਨੇ ਹਜ਼ਾਰ ਹਜ਼ਾਰ ਰੁਪਏ ਦੇ ਵੋਚਰ ਭਰੇ ਵੀ ਤੁਹਾਨੂੰ ਹਜ਼ਾਰ ਰੁਪਏ ਮਿਲ ਜਾਏਗਾ, ਤੁਸੀਂ ਆਪਣਾ ਟੈਲੀਫੋਨ ਨੰਬਰ, ਆਧਾਰ ਕਾਰਡ, ਇਹ ਉਹ ਸਾਰਾ ਹਰ ਚੀਜ਼ ਨੋਟ ਕਰ ਲਿਆ। ਜਿਸ ਦਿਨ ਸਾਡੀ ਸਰਕਾਰ ਬਣੇਗੀ ਅਸੀਂ ਤੁਹਾਨੂੰ ਹਜ਼ਾਰ ਹਜ਼ਾਰ ਰੁਪਇਆ ਭੈਣਾਂ ਨੂੰ ਪਾ ਦਿਆਂਗੇ। ਔਰ ਹਰ ਭੈਣ ਨੇ ਸੋਚਿਆ ਵੀ ਸਾਡੇ ਘਰ 'ਚ ਤਿੰਨ ਮਤਲਬ ਲੇਡੀਜ਼ ਨੇ, ਕੋਈ ਕੋਈ ਚਾਰ ਨੇ, ਕਿਤੇ ਪੰਜ ਨੇ, ਚਾਰ ਚਾਰ ਪੰਜ ਪੰਜ ਹਜ਼ਾਰ ਰੁਪਈਆ ਮਤਲਬ ਮੇਰੀਆਂ ਭੈਣਾਂ ਸੋਚ ਕੇ ਬੈਠ ਗਈ ਵੀ ਸਾਡੇ ਘਰ ਹਰ ਮਹੀਨੇ ਆ ਜਾ ਕਰੇਗਾ, ਠੀਕ ਹੈ। ਪਰ ਉਹ ਵੀ ਤੁਹਾਡੇ ਸਾਹਮਣੇ ਅੱਜ ਚਾਰ ਸਾਲ ਹੋ ਗਏ, ਅਜੇ ਤੱਕ ਨਾਮੋ ਨਿਸ਼ਾਨ ਨਹੀਂ। ਔਰ ਹੁਣ ਜਦੋਂ ਇਹਨਾਂ ਨੂੰ ਲੋਕੀ ਆਪਣੇ ਘਰਾਂ 'ਚ ਵੜਨ ਨਹੀਂ ਦੇ ਰਹੇ, ਕਿਉਂਕਿ ਇਹਨਾਂ ਨੇ ਵਾਅਦੇ ਇੰਨੇ ਇੰਨੇ ਕੁ ਵਾਅਦੇ ਕੀਤੇ ਸੀ ਇਹਨਾਂ ਨੇ।
ਹੂੰ
ਇਹਨਾਂ ਨੇ ਹਜ਼ਾਰ ਰੁਪਏ ਦਾ ਵਾਅਦਾ ਕੀਤਾ, ਉਹ ਪੂਰਾ ਨਹੀਂ ਕੀਤਾ। ਕਿਸਾਨਾਂ ਦਾ ਕਰਜ਼ ਮਾਫ ਕਿਹਾ ਸੀ ਇਹਨਾਂ ਨੇ ਕਰ ਦਿਆਂਗੇ, ਇਹਨਾਂ ਨੇ ਕਿਸਾਨਾਂ ਦਾ ਕਰਜ਼ ਮਾਫ ਨਹੀਂ ਕੀਤਾ। ਜਦੋਂ ਉਹਨਾਂ ਨੇ ਧਰਨੇ ਲਗਾਏ ਤੇ ਜੋ ਕਿਸਾਨਾਂ ਦੇ ਹਾਲਾਤ ਕੀਤੇ ਨੇ ਤੁਸੀਂ ਉਹ ਵੀ ਜਾਣਦੇ ਹੋ। ਨੌਕਰੀਆਂ ਇਹਨਾਂ ਨੇ ਕਿਹਾ ਸੀ ਅਧਿਆਪਕਾਂ ਨੂੰ, ਟੀਚਰਾਂ ਨੂੰ ਨੌਕਰੀਆਂ ਦਿਆਂਗੇ, ਉਹ ਵੀ ਦੇਖੋ ਇੱਕ ਵੀ ਨੌਕਰੀ ਨਹੀਂ ਦਿੱਤੀ। ਔਰ ਜੇ ਅੱਜ ਮੇਰੀਆਂ ਭੈਣਾਂ ਧਰਨੇ ਲਗਾਉਂਦੀਆਂ ਨੇ ਤੇ ਕਿਸ ਜੋ ਹਾਲਾਤ ਉਹਨਾਂ ਮੇਰੀਆਂ ਭੈਣਾਂ ਦੇ ਹੋ ਰਹੇ ਨੇ ਮੈਂ ਬਿਆਨ ਨਹੀਂ ਕਰ ਸਕਦਾ। ਕੱਚੇ ਮੁਲਾਜ਼ਮ ਇਹਨਾਂ ਨੇ ਪੱਕੇ ਕਿਹਾ ਸੀ ਕਰਨ ਵਾਸਤੇ, ਨਹੀਂ ਕੀਤੇ। ਜੇ ਕੀਤੇ ਹੋਣਗੇ ਮੈਨੂੰ ਦੱਸ ਦੇਣਾ। ਦੇਖੋ ਤੁਸੀਂ ਵੀ ਸਾਰਾ ਦਿਨ ਪੰਜਾਬ ਦੇ ਵਿੱਚ, Ludhiana ਦੇ ਵਿੱਚ ਵਿਚਰਦੇ ਹੋ।
ਬਿਲਕੁਲ।
ਨਸ਼ਾ ਮੁਕਤ ਇਹਨਾਂ ਨੇ ਕਿਹਾ ਸੀ, ਜਿਹਦੇ 'ਚ ਸਾਡੇ ਪੰਜਾਬ ਦੀ ਜਵਾਨੀ ਖਰਾਬ ਹੋ ਰਹੀ ਸੀ ਤੇ ਉਹਦੇ ਵਿੱਚ ਪੰਜਾਬ ਦੇ ਲੋਕ ਚਾਹੁੰਦੇ ਸੀ ਬਦਲਾਅ ਹੋਵੇ, ਕਿਉਂਕਿ ਘਰ ਘਰ 'ਚ ਨਸ਼ਾ ਉਸ ਟਾਈਮ ਹੀ ਵਿਕਦਾ ਪਿਆ ਸੀ। ਪਰ ਮੈਂ ਇੱਕ ਕਹਾਂ, ਇਹਨਾਂ ਨੇ ਵਾਅਦਾ ਕੀਤਾ ਸੀ ਅਸੀਂ ਮਹੀਨੇ ਦੋ ਮਹੀਨਿਆਂ 'ਚ ਨਸ਼ਾ ਮੁਕਤ ਕਰ ਦਿਆਂਗੇ, ਤੇ ਅੱਜ ਜਿੰਨਾ ਪਹਿਲਾਂ ਨਸ਼ਾ ਸੀ ਨਾ ਜੀ, ਉਸ ਤੋਂ ਵੀ ਚਾਰ ਪੰਜ ਗੁਣਾ ਜ਼ਿਆਦਾ ਨਸ਼ਾ ਵਿਕ ਰਿਹਾ। ਮਤਲਬ ਇੱਕ ਵੀ ਵਾਅਦਾ ਇਹਨਾਂ ਨੇ ਪੂਰਾ ਨਹੀਂ ਕੀਤਾ। ਔਰ ਹੁਣ ਇਹ ਦੇਖ ਰਹੇ ਸੀ ਵੀ ਅਸੀਂ ਲੋਕਾਂ ਦੇ ਘਰਾਂ 'ਚ ਕਿੱਦਾਂ ਜਾਈਏ।
ਹੂੰ
ਸਾਰੇ ਸ਼ਹਿਰ 'ਚ ਡਿਵੈਲਪਮੈਂਟ ਕੋਈ ਨਹੀਂ, ਕਿਸੇ ਗਲੀ ਮੁਹੱਲੇ ਦੇ ਵਿੱਚ ਕੋਈ ਕੰਮ ਨਹੀਂ ਹੋਇਆ। ਤੁਸੀਂ, ਮੈਂ ਸੈਂਟਰ ਹਲਕਾ ਲੁਧਿਆਣੇ ਤੋਂ ਇਲੈਕਸ਼ਨ ਲੜਨਾ, ਮੇਰੇ ਸੈਂਟਰ ਹਲਕੇ ਦਾ ਇੰਨਾ ਮਾੜਾ ਹਾਲ ਹੈ, ਬੱਦਲ ਬਣਦੇ ਨੇ, ਥੋੜ੍ਹਾ ਜਿਹਾ ਮੀਂਹ ਪੈਂਦਾ ਤੇ ਇੱਕ ਇੱਕ ਫੁੱਟ ਪਾਣੀ ਜਿਹੜਾ ਲੋਕਾਂ ਦੇ ਘਰਾਂ 'ਚ ਚਲਾ ਜਾਂਦਾ ਹੈ। ਮਤਲਬ ਕਿਸੇ ਗਲੀ ਮੁਹੱਲੇ ਦੇ ਵਿੱਚ ਕੋਈ ਵੀ ਅੱਜ ਤੱਕ ਇਹਨਾਂ ਰੋਡ ਨਹੀਂ ਬਣਾਈ। ਹਾਂ, ਰੌਲਾ ਜ਼ਰੂਰ ਪਾਉਂਦੇ ਨੇ, ਝੂਠ ਬੋਲਦੇ ਨੇ, ਅਸੀਂ ਡਿਵੈਲਪਮੈਂਟ ਕਰਤੀ, ਅਸੀਂ ਇਹ ਕਰਤਾ, ਉਹ ਕਰਤਾ। ਪਰ ਮੈਨੂੰ ਤੁਸੀਂ, ਮੈਂ ਹਲਕੇ ਆਪਣੇ ਹਲਕੇ ਦੀ ਗੱਲ ਕਰਾਂਗਾ ਜਾਂ ਲੁਧਿਆਣੇ ਦੀ ਗੱਲ ਕਰਾਂਗਾ, ਤੁਸੀਂ ਮੈਨੂੰ ਇੱਕ ਵੀ ਰੋਡ ਦੱਸ ਦਿਓ ਜਿਹੜੀ ਇਹਨਾਂ ਨੇ ਬਣਾਈ ਹੋਵੇ, ਜਿਹੜੀ ਨੇ ਪੰਜਾਬ ਸਰਕਾਰ ਨੇ ਬਣਾਈ ਹੋਵੇ। ਸੈਂਟਰ ਸਰਕਾਰ ਨੇ ਸਾਡੇ ਨੇ ਜੋ ਕੀਤਾ ਉਹਨੂੰ ਛੱਡ ਦਿਓ, ਐਡੇ ਐਡੇ ਵੱਡੇ ਪੁਲ ਬਣਾਤੇ ਉਹ ਤੁਸੀਂ ਦੇਖ ਰਹੇ ਹੋ, ਠੀਕ ਹੈ ਨਾ ਜੀ। ਔਰ ਪੰਜਾਬ ਸਰਕਾਰ ਨੇ ਕੁਛ ਨਹੀਂ ਕੀਤਾ।
ਹੁਣ ਇਹਨਾਂ ਨੂੰ ਕੋਈ ਘਰ 'ਚ ਵੜਨ ਨਹੀਂ ਦੇ ਰਿਹਾ, ਕਿਉਂਕਿ ਜਦੋਂ ਕੋਈ ਵਾਅਦਾ ਹੀ ਪੂਰਾ ਨਹੀਂ ਕੀਤਾ, ਸਾਰਿਆਂ ਨੂੰ ਪਤਾ ਲੱਗ ਗਿਆ ਵੀ ਝੂਠ ਬੋਲਦੇ ਨੇ। ਹੁਣ ਇਹਨਾਂ ਨੇ ਘਰ ਜਾਣਾ ਸੀ, ਇਹਨਾਂ ਨੇ ਇੱਕ ਨਵਾਂ ਡਰਾਮਾ ਕੀਤਾ, ਦਸ ਲੱਖ ਰੁਪਈਆ ਬੀਮਾ ਯੋਜਨਾ ਜਿਹੜੀ ਇਹਨਾਂ ਨੇ ਬਣਾਤੀ। ਉਹ ਦਸ ਲੱਖ ਬੀਮਾ ਜਿਹੜੀ ਯੋਜਨਾ ਹੈਗੀ ਹੈ, ਉਹ ਕੁਛ ਨਹੀਂ ਹੈਗਾ, ਝੂਠ ਦਾ ਪਲੰਦਾ, ਗੁੰਮਰਾਹ ਕੀਤਾ ਜਾ ਰਿਹਾ। ਮੈਂ ਚੈਲੰਜ ਕਰਨਾ ਚੈਲੰਜ ਕਰਨਾ ਕਿਸੇ ਵੀ ਐਮਐਲਏ ਨੂੰ, ਲੈ ਆਓ ਨਾਲ, ਮੇਰੇ ਬਰਾਬਰ ਬਿਠਾ ਦਿਓ, ਮਰੀਜ਼ ਹੈਗੇ ਨੇ, ਮੈਨੂੰ ਕਿਤੇ ਇਲਾਜ ਕਰਾ ਕੇ ਦਿਖਾ ਦਿਓ। ਜਿਹੜਾ ਦਸ ਲੱਖ ਦਾ ਬੀਮਾ ਹੈ, ਬੀਮਾ ਕੰਪਨੀ ਕਹਿੰਦੀ ਹੈ ਜੀ ਸਾਡੇ ਨਾਲ ਸਿਰਫ ਇੱਕ ਲੱਖ ਰੁਪਏ ਦਾ ਹੋਇਆ ਐਗਰੀਮੈਂਟ, ਔਰ ਬਾਕੀ ਦੇ ਜਿਹੜੇ ਪੈਸੇ ਨੌਂ ਲੱਖ ਰੁਪਏ ਉਹ ਸਰਕਾਰ ਦੇਗੀ। ਸਰਕਾਰ ਕੋਲ ਜ਼ਹਿਰ ਖਾਣ ਵਾਸਤੇ ਪੈਸੇ ਨਹੀਂ ਹੈਗੇ, ਸਰਕਾਰ ਤਨਖਾਹਾਂ ਨਹੀਂ ਦੇ ਰਹੀ। ਜਿੰਨੀਆਂ ਸਕੀਮਾਂ ਨੇ ਇਹਨਾਂ ਨੇ ਕਿਹਾ ਸੀ, ਕੋਈ ਵੀ ਇਹਨਾਂ ਨੇ ਲਾਗੂ ਨਹੀਂ ਕੀਤੀ। ਕਰਜ਼ਾ ਲੈ ਲੈ ਕੇ ਤਨਖਾਹਾਂ ਦੇ ਰਹੇ ਨੇ, ਤੇ ਦਸ ਲੱਖ ਦੇ ਬੀਮੇ ਦੇ ਨੌਂ ਲੱਖ ਰੁਪਏ ਜਿਹੜਾ ਇੱਕ ਮਰੀਜ਼ ਨੂੰ ਦੇਣਾ, ਕਿੱਥੋਂ ਦੇਣਗੇ? ਫਿਰ ਇੱਕ ਹੋਰ ਹੁਣ ਪਤਾ ਚੱਲ ਰਿਹਾ, ਦੇਖੋ ਇਹ ਕਿਸ ਤਰੀਕੇ ਨਾਲ ਗੁੰਮਰਾਹ ਕਰਦੇ ਨੇ। ਇਹ ਇੱਕ ਸ਼ਾਤਰ ਜਿੱਦਾਂ ਲੋਕ ਨੇ ਨਾ, ਬਹੁਤ ਹੀ ਸ਼ਾਤਰ ਲੋਕ ਨੇ। ਮੈਂ ਸੁਣ ਰਿਹਾ ਸੀ ਪਿੱਛੇ ਜਿਹੇ ਇੱਕ ਚੰਡੀਗੜ੍ਹ ਦਾ ਬੱਚਾ ਸੀ, ਕੋਈ ਬੋਲ ਰਿਹਾ ਸੀ, ਉਹ ਕਹਿੰਦਾ ਵੀ ਇਹ ਦਸ ਪੰਦਰਾਂ ਬੰਦਿਆਂ ਦੀ ਇੱਕ ਲੋਟੂ ਟੋਲਾ ਬਣਿਆ ਦਿੱਲੀ ਦੇ ਵਿੱਚ, ਔਰ ਇਹਨਾਂ ਨੇ ਪ੍ਰੋਗਰਾਮ ਬਣਾਇਆ ਵੀ ਅਸੀਂ ਦੇਸ਼ ਨੂੰ ਲੁੱਟਣਾ ਕਿੱਦਾਂ ਹੈ। ਔਰ ਉਹ ਕੇਜਰੀਵਾਲ ਨੇ ਇੱਕ ਜਿਹੜਾ ਟੋਲਾ ਉਹ ਬਣਾਇਆ ਔਰ ਇਹਨਾਂ ਨੇ ਰੱਜ ਕੇ ਦਿੱਲੀ ਲੁੱਟਿਆ। ਉਹੀ ਦਸ ਪੰਦਰਾਂ ਲੋਕ ਅੱਜ ਪੰਜਾਬ ਨੂੰ ਲੁੱਟ ਰਹੇ ਨੇ। ਦੇਖੋ, ਭਗ- ਭਗਵੰਤ ਮਾਨ ਦੀ ਸਰਕਾਰ ਹੈ, ਮੈਨੂੰ ਭਗਵੰਤ ਮਾਨ ਕਿਤੇ ਨਜ਼ਰ ਆਉਂਦਾ ਹੈ? ਕਿਤੇ ਨਜ਼ਰ ਨਹੀਂ। ਭਗਵੰਤ ਮਾਨ ਦੇ ਨਾਲ ਵੀ ਦੋ ਬੰਦੇ ਲਗਾਏ ਹੋਏ ਨੇ। ਜੇ ਕੋਈ ਮੰਤਰੀ ਲਾਏ ਨੇ, ਉਹਨਾਂ ਦੇ ਨਾਲ ਵੀ ਇੱਕ ਇੱਕ ਬੰਦਾ ਉਹਨਾਂ ਨੇ ਦਿੱਤਾ ਹੋਇਆ ਹੈ ਵੀ ਚਲੋ ਬਈ ਇਹਦੇ ਨਾਲ ਰਹੋ। ਆਹ ਲੁਧਿਆਣੇ ਸਾਡੇ ਸੰਜੀਵ ਅਰੋੜਾ ਜੀ, ਜਦੋਂ ਇਲੈਕਸ਼ਨ ਹੋਣੇ ਸੀ, ਬੜੀਆਂ ਇੰਡਸਟਰੀ ਨੂੰ ਇਕੱਠੇ ਕਰ ਕਰਕੇ ਬੜੀਆਂ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ, ਬਹੁਤ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ, ਔਰ ਲੋਕੀ ਗੱਲਾਂ 'ਚ ਆ ਗਏ। ਉਹ ਵੀ ਝੂਠੇ ਵਾਅਦੇ ਕਰ ਗਏ ਲੋਕਾਂ ਨੂੰ। ਕਿਸੇ ਨੂੰ ਕਹਿਤਾ ਜੀ ਆਹ ਏਅਰਪੋਰਟ ਬਸ ਕੱਲ੍ਹ ਚਾਲੂ ਹੋ ਰਿਹਾ, ਕਿਸੇ ਨੂੰ ਕਹਿਤਾ ਜੀ ਨਹੀਂ ਜੀ ਲੇਟ ਹੋ ਗਿਆ, ਦਸ ਦਿਨ ਬਾਅਦ ਹੋ ਰਿਹਾ। ਸੰਜੀਵ ਅਰੋੜਾ ਜੀ, ਤੁਸੀਂ ਵੀ ਤਾਂ ਲੋਕਾਂ ਨੂੰ ਗੁੰਮਰਾਹ ਕੀਤਾ। ਔਰ ਅੱਜ ਤੁਸੀਂ ਜਿੰਨਾ ਕੁ ਪਤਾ ਚੱਲ ਰਿਹਾ, ਇਹ ਭਗਵੰਤ ਮਾਨ ਸਰਕਾਰ, ਆਮ ਆਦਮੀ ਪਾਰਟੀ, ਕੇਜਰੀਵਾਲ ਨੇ ਜਿੱਡਾ ਕੁ ਤੁਹਾਡੇ ਦੇ ਉੱਪਰ ਬਰਡਨ ਪਾਤਾ ਹੈ, ਮੰਤਰੀ ਤੁਹਾਨੂੰ ਬਣਾਤਾ, ਪਰ ਜਿਹੜੇ ਲੁੱਟਣ ਦੀ ਸਕੀਮ ਜਿਹੜੀ ਤੁਹਾਨੂੰ ਨਾਲ ਦਿੱਤੀ, ਤੇ ਤੁਹਾਡੇ ਦਿਮਾਗ ਤੇ ਕਿੰਨਾ ਬੋਝ ਹੈ, ਆਪਣੇ ਘਰ ਬੈਠ ਕੇ ਸੋਚਿਆ ਜੀ। ਹਰ ਚੀਜ਼ ਦਾ ਪਤਾ ਚੱਲ ਜਾਂਦਾ ਹੈ, ਕਿਉਂਕਿ ਇਹ Ludhiana ਸ਼ਹਿਰ ਦੇ ਵਿੱਚ ਇੰਡਸਟਰੀ ਵਾਲੇ ਲੋਕ ਕੀ ਬੋਲ ਰਹੇ ਨੇ, ਕਿੰਨੇ ਕਰੋੜਾਂ ਰੁਪਏ ਤੋਂ ਇਕੱਠੇ ਕਰਕੇ ਕੇਜਰੀਵਾਲ ਨੂੰ ਦੇਣੇ ਨੇ, ਇਹ ਤੁਹਾਡੇ ਕੋਲ ਹੋਣੇ ਨਹੀਂ। ਔਰ ਪਰਮਾਤਮਾ, ਦੇਖੋ, ਦੁੱਖ ਤਕਲੀਫ ਕਿਸੇ ਨੂੰ ਨਹੀਂ ਆਉਣਾ ਚਾਹੀਦਾ। ਮੈਨੂੰ ਪਤਾ ਉਹ ਥੋੜਾ ਜਿਹਾ ਬਿਮਾਰ ਹੋਏ ਨੇ, ਲੋਡ ਹੈ ਉਹਨਾਂ ਦੇ ਦਿਮਾਗ ਦੇ ਉੱਪਰ, ਪ੍ਰੈਸ਼ਰ ਹੈ ਉਹਨਾਂ ਦੇ ਦਿਮਾਗ ਦੇ ਉੱਪਰ ਵੀ ਇੰਨਾ ਵੱਡਾ ਜਿਹੜਾ ਮੈਨੂੰ ਮੇਰੇ ਤੇ ਕਹਿ ਦਿੱਤਾ ਵੀ ਕਰੋੜਾਂ ਰੁਪਏ ਇਕੱਠੇ ਕਰਕੇ ਦਿਓ, ਮਹਿਕਮਾ ਬੜਾ ਵੱਡਾ ਦੇ ਦਿੱਤਾ ਹੈ, ਮਹਿਕਮਾ ਵੱਡਾ ਦੇ ਦਿੱਤਾ ਹੈ। ਪੰਜਾਬ ਵਿੱਚ ਤੇ ਲੋਕਾਂ ਦੇ ਕਾਰੋਬਾਰ ਹੀ ਹੈ ਨਹੀਂ। ਕਾਰੋਬਾਰ ਜਿਹੜੇ ਹੈਗੇ ਨੇ ਤੁਹਾਡੇ ਐਮਐਲਏ ਬੰਦ ਕਰਾਈ ਜਾਂਦੇ ਨੇ, ਕਿਸੇ ਨੂੰ ਆਪਣੀ ਦੁਕਾਨ ਨਹੀਂ ਬਣਾਉਣ ਦਿੰਦੇ ਪਏ, ਕਿਸੇ ਨੂੰ ਮਕਾਨ ਨਹੀਂ ਬਣਾਉਣ ਦਿੰਦੇ ਪਏ, ਲੱਖਾਂ ਰੁਪਏ ਜਿਹੜੇ ਨੇ ਉਹ ਰਿਸ਼ਵਤਾਂ ਮੰਗਦੇ ਪਏ ਨੇ, ਨਾਲ ਹੀ ਕਾਰਪੋਰੇਸ਼ਨ ਦੇ ਮਹਿਕਮੇ ਨੂੰ ਭੇਜ ਦਿੰਦੇ ਨੇ ਵੀ ਜਾਓ ਜੀ ਐਮਐਲਏ ਨੂੰ ਜਾ ਕੇ ਉਹਨਾਂ ਨੂੰ ਕਹੋ ਮਿਲੋ। ਔਰ ਐਮਐਲਏ ਜਿੰਨੇ ਦੇਰ ਦੋ ਲੱਖ, ਚਾਰ ਲੱਖ, ਪੰਜ ਲੱਖ ਰੁਪਏ ਨਹੀਂ ਲੈਂਦਾ, ਕੋਈ ਆਪਣਾ ਮਕਾਨ ਨਹੀਂ ਬਣਾ ਸਕਦਾ। ਤੇ ਸੰਜੀਵ ਅਰੋੜਾ ਜੀ, ਤੁਸੀਂ ਜਿਹੜੇ ਕਰੋੜਾਂ ਰੁਪਏ ਦੇਣ ਦਾ ਵਾਅਦਾ ਕੀਤਾ ਹੈ, ਉਹ ਤੁਹਾਡੇ ਕੋਲੋਂ ਨਹੀਂ ਦਿੱਤੇ ਜਾਣੇ। ਇਹਦੇ ਨਾਲੋਂ ਚੰਗਾ ਤੇ ਛੱਡ ਦਿਓ। ਐਵੇਂ ਬਿਮਾਰ ਹੋ ਗਏ, ਪਰਮਾਤਮਾ ਤੁਹਾਡੀ ਲੰਬੀ ਆਯੂ ਕਰੇ, ਬਹੁਤ ਤੁਸੀਂ ਅੱਛੇ ਇਨਸਾਨ ਹੋ, ਪਰ ਇਹ ਜਿਹੜਾ ਤੁਹਾਨੂੰ ਇਹਨਾਂ ਨੇ ਲੁੱਟਣ ਵਾਸਤੇ ਪੰਜਾਬ ਨੂੰ ਕਿਹਾ, ਨਾ ਲੁੱਟਣਾ ਔਰ ਨਾ ਹੀ ਲੋਕਾਂ ਨੇ ਪੈਸੇ ਦੇਣੇ ਨੇ।
ਅੱਛਾ, ਇਹ ਕਾਰਡ ਦੀ ਅਗਰ ਆਪਾਂ ਗੱਲ ਕਰੀਏ, ਇਹਦੇ ਵਿੱਚ ਪੰਜ ਲੱਖ ਰੁਪਈਆ ਹੁਣ ਅ, ਜੋ ਨਿਕਲ ਕੇ ਸਾਹਮਣੇ ਆ ਰਿਹਾ, ਉਹ ਆਯੁਸ਼ਮਾਨ ਭਾਰਤ ਯੋਜਨਾ ਜੋ ਕੇਂਦਰ ਸਰਕਾਰ ਦੀ ਯੋਜਨਾ ਹੈ, ਪੰਜ ਲੱਖ ਰੁਪਈਆ ਜਿਹੜੀ ਹੈ ਉਹ ਪੰਜਾਬ ਸਰਕਾਰ ਨੇ ਪਾਣਾ ਹੈ। ਉਹਦੇ ਵਿੱਚ ਇੱਕ ਲੱਖ ਰੁਪਈਆ ਜਿਹੜੀ ਤਾਮਿਲਨਾਡੂ ਦੀ ਦੱਸੀ ਜਾ ਰਹੀ ਹੈ ਇੰਸ਼ੋਰੈਂਸ ਕੰਪਨੀ, ਉਹ ਕਹਿ ਰਹੀ ਹੈ ਕਿ ਅਸੀਂ ਸਿਰਫ ਇੱਕ ਲੱਖ ਤੱਕ ਕਰਨਾ, ਬਾਕੀ ਦਾ ਪੈਸਾ ਸਾਰਾ ਪੰਜਾਬ ਗਵਰਨਮੈਂਟ ਜਿਹੜੀ ਹੈ ਪੇ ਕਰੇਗੀ। ਹਸਪਤਾਲਾਂ ਨੂੰ ਲਿਖਣ ਲੱਗੇ, ਉਹਨਾਂ ਨੂੰ ਸ਼ਾਮਲ ਕਰਨ ਲੱਗੇ, ਕਿਆ ਉਹਨਾਂ ਨੂੰ ਪੁੱਛਿਆ ਨਹੀਂ ਜਾ ਰਿਹਾ ਕਿ ਇਹ ਹਸਪਤਾਲ ਇਸ ਸਕੀਮ ਲਈ ਰਾਜੀ ਹੈ ਵੀ ਜਾਂ ਨਹੀਂ? ਕਿਉਂਕਿ ਬਹੁਤ ਹਸਪਤਾਲ ਹੁਣ ਤਾਂ ਪਿੱਛੇ ਹਟ ਰਹੇ, ਬੈਕਫੁੱਟ ਤੇ ਜਾ ਰਹੇ।
ਦੇਖੋ, ਮੈਂ ਤੁਹਾਨੂੰ ਕਹਿ ਰਿਹਾ ਵੀ ਦਸ ਲੱਖ ਦੀ ਸਕੀਮ ਹੀ ਹੈ ਨਹੀਂ, ਇਹ ਇੱਕ ਫਰਾਡ ਹੈ, ਝੂਠ ਦਾ ਪੜੰਦਾ ਹੈ।
ਹੂੰ
ਲੋਕਾਂ ਨੂੰ ਘਰਾਂ 'ਚ ਜਾਣ ਦਾ ਇੱਕ ਬਹਾਨਾ ਸੀ, ਕਿਉਂਕਿ ਕੋਈ ਵਾਅਦਾ ਪੂਰਾ ਨਹੀਂ ਕੀਤਾ, ਲੋਕੀ ਇਹਨਾਂ ਦੇ ਐਮਐਲਏ ਨੂੰ ਘਰਾਂ 'ਚ ਵੜਨ ਨਹੀਂ ਦੇ ਰਹੇ।
ਹੂੰ ਤੇ ਇਹ ਤਾਂ ਬਹੁਤ ਬੜਾ ਨੁਕਸਾਨ ਨਹੀਂ ਹੋ ਜਾਏਗਾ ਇਹਨਾਂ ਪਾਰਟੀ ਨੂੰ?
ਔਰ ਮੈਂ ਇਹ ਸ਼ਹਿਰਾਂ ਦੇ ਵਿੱਚ ਲੋਕਾਂ 'ਚ ਘਰਾਂ 'ਚ ਨਹੀਂ ਸੀ ਜਾ ਸਕਦੇ, ਪਿੰਡਾਂ ਦੇ ਵਿੱਚ ਨਹੀਂ ਸੀ ਇਹਨਾਂ ਦੇ ਐਮਐਲਏ ਜਾ ਸਕਦੇ। ਇਹ ਕੋਈ ਸਕੀਮ ਲੈ ਕੇ ਆ ਗਿਆ ਦਸ ਲੱਖ ਰੁਪਏ ਦੀ।
ਹੂੰ
ਮੈਂ ਕਹਿੰਦਾ ਜੀ, ਇਹ ਦਸ ਲੱਖ ਦਾ ਜਿਹੜਾ ਇਹ ਬੀਮਾ, ਲੱਖ ਰੁਪਈਆ ਕਰਦੇ ਨੇ ਬੀਮਾ ਕੰਪਨੀ ਨਾਲ, ਨੌ ਲੱਖ ਰੁਪਈਆ ਕਹਿੰਦੇ ਨੇ ਜੀ ਇਹ ਸਰਕਾਰ ਦੇਗੀ।
ਹੂੰ ਹੂੰ
ਜਿਹੜੀ ਸਰਕਾਰ ਤਨਖਾਹਾਂ ਨਹੀਂ ਦੇ ਸਕਦੀਆਂ, ਆਟਾ ਦਾਲ ਜਿਹੜੀ ਸਕੀਮ ਸੀ ਉਹ ਬੰਦ ਕਰਤੀ ਇਹਨਾਂ ਨੇ।
ਹੂੰ
ਅੱਜ ਜਿਹੜੀ ਸੈਂਟਰ ਸਰਕਾਰ ਵੱਲੋਂ ਕਣਕ ਆ ਰਹੀ ਹੈ ਉਹ ਮਿਲ ਰਹੀ ਹੈ।
ਹੂੰ
ਇਹਨਾਂ ਨੇ ਲੋਕਲ ਜਿਹੜੀ ਇਹਨਾਂ ਦੀ ਆਟਾ ਦਾਲ ਸਕੀਮ ਸੀ ਉਹ ਬੰਦ ਕਰਤੀ, ਪੈਨਸ਼ਨਾਂ ਬੰਦ ਕਰਤੀਆਂ, ਤੇ ਇਹ ਬੀਮਾ ਕੰਪਨੀ ਨੂੰ ਪੈਸੇ ਕਿੱਥੋਂ ਦੇ ਦੇਣਗੇ?
ਹੂੰ
ਨੌ ਲੱਖ ਰੁਪਏ ਆਪਣੇ ਕੋਲੋਂ ਕਿੱਥੋਂ ਪਾ ਦੇਣਗੇ? ਨਹੀਂ ਪਾ ਨਹੀਂ।
ਨਹੀਂ ਕਾਮਯਾਬ ਹੋ ਪਏਗੀ।
ਇੱਕ ਹੋਰ ਗੱਲ ਦੱਸਣਾ ਚਾਹੁੰਦਾ, ਇਹ ਜਿਹੜੀ ਦਸ ਲੱਖ ਰੁਪਏ ਦੀ ਸਕੀਮ ਹੈ, ਦਸ ਲੱਖ ਰੁਪਏ ਵੀ ਜੋ ਮਤਲਬ ਇਹਦੇ ਉੱਤੇ ਹੁਣ ਦੱਸ ਰਹੇ ਨੇ ਵੀ ਉਹ ਇੱਕ ਇੱਕ ਬਿਮਾਰੀ ਦਾ ਇਹਨਾਂ ਨੇ ਕਹਿਤਾ ਹੈ ਵੀ ਜੇ ਕਿਸੇ ਨੂੰ ਕੋਈ ਤਕਲੀਫ ਹੋ ਜਾਂਦੀ ਹੈ, ਜਿੱਦਾਂ ਕਿਸੇ ਨੂੰ ਹਾਰਟ ਅਟੈਕ ਕਹਿੰਦੇ ਨੇ ਹੋ ਜਾਂਦਾ ਹੈ, ਤੇ ਇਹ ਇਹ ਦਸ ਲੱਖ ਦੇ ਵਿੱਚੋਂ ਉਹਨੂੰ ਸਿਰਫ ਚਾਲੀ ਹਜ਼ਾਰ ਰੁਪਏ ਤੋਂ ਵੱਧ ਨਹੀਂ ਪੈਸੇ ਮਿਲ ਸਕਦੇ।
ਹੂੰ ਹੂੰ ਉਹ ਇੰਸ਼ੋਰੈਂਸ ਕੰਪਨੀ ਦਾ ਕਲੌਜ਼ ਹੈ, ਉਹ ਅਪ ਟੂ ਤੱਕ ਹੈ।
ਇੰਸ਼ੋਰੈਂਸ ਇੰਸ਼ੋਰੈਂਸ ਕੰਪਨੀ।
ਉਹਨਾਂ ਨੇ ਆਪਣੀ ਹੁਣ ਵੈਬਸਾਈਟ ਤੇ ਕਲੀਅਰ ਕਰ ਦਿੱਤਾ ਹੈਗਾ ਕਿ ਅਪ ਟੂ ਇੰਨਾ, ਅਪ ਟੂ ਇੰਨਾ।
ਹਾਂ, ਤੇ ਫਿਰ ਦਸ ਲੱਖ ਦੀ ਸਕੀਮ ਕਿਉਂ ਕਹਿ ਰਹੇ ਨੇ? ਤਿੰਨ ਸੌ ਪੱਚੀ ਬਿਮਾਰੀਆਂ ਇੱਕ ਬੰਦੇ ਨੂੰ ਹੋਣਗੇ ਤੇ ਤੇਈ ਸੌ ਪੱਚੀ ਬਿਮਾਰੀਆਂ ਇੱਕ ਬੰਦੇ ਨੂੰ ਹੋਣਗੀਆਂ ਤਾਂ ਤੁਹਾਨੂੰ ਦਸ ਲੱਖ ਮਿਲੇਗਾ।
ਤੇਈ ਸੌ ਪੱਚੀ ਬਿਮਾਰੀਆਂ,
ਪਹਿਲੋਂ ਤੇ ਹੁਣ ਤੇਈ ਸੌ ਪੱਚੀ ਬਿਮਾਰੀਆਂ ਕਿਹੜੀਆਂ ਹੋਣਗੀਆਂ ਜਿਹੜਾ ਦਸ ਲੱਖ ਰੁਪਏ ਲੈਣ ਵਾਸਤੇ? ਜੇ ਤੁਹਾਡਾ ਐਕਸੀਡੈਂਟ ਹੋ ਜਾਂਦਾ ਹੈ, ਤੁਹਾਡੀ ਕੋਈ ਹੱਡੀ ਟੁੱਟ ਜਾਂਦੀ ਹੈ, ਤੇ ਮੇਰੇ ਕੋਲ ਦਸ ਪੰਦਰਾਂ ਹਜ਼ਾਰ ਰੁਪਏ ਇਹਨਾਂ ਨੇ ਕਿਹਾ ਦੇਣ ਵਾਸਤੇ, ਵੀਹ ਹਜ਼ਾਰ ਹੋਏਗਾ, ਪੱਚੀ ਹਜ਼ਾਰ, ਤੀਹ ਹਜ਼ਾਰ ਹੋਏਗਾ, ਮੈਕਸਿਮਮ ਤੀਹ ਹੈ।
ਤੀਹ ਹਜ਼ਾਰ ਮੈਕਸਿਮਮ।
ਮੈਂ ਜੇ ਮੈਕਸਿਮਮ ਤੀਹ ਹੈ ਤੇ ਇਹਨਾਂ ਨੇ ਤਾਂ ਦਸ ਪੰਦਰਾਂ ਦੇਣਾ। ਤੇ ਜਿਹੜਾ ਆਯੁਸ਼ਮਾਨ ਕਾਰਡ ਹੈ, ਜਿਹੜਾ ਸਾਡੇ ਦੇਸ਼ ਦੇ ਪ੍ਰਧਾਨ ਦੇ ਨਰਿੰਦਰ ਮੋਦੀ ਜੀ ਦਾ ਜਿਹੜੀ ਸਕੀਮ ਹੈ, ਉਹ ਜੇ ਕਿਸੇ ਨੂੰ ਵੀ ਕੋਈ ਵੀ ਤਕਲੀਫ ਹੋ ਜਾਂਦੀ ਹੈ ਤੇ ਪੰਜ ਲੱਖ ਰੁਪਏ ਤੱਕ ਉਹਦਾ ਇਲਾਜ ਫ੍ਰੀ ਹੈ।
ਪਰ ਦੇਬੀ ਜੀ, ਉਹ ਵੀ ਤਾਂ ਕਈ ਹਸਪੀਟਲ ਜਿਹੜੇ ਡਿਨਾਈ ਕਰ ਚੁੱਕੇ ਨਾ, ਕਾਰਡ ਨਹੀਂ ਚੱਲਦਾ।
ਦੇਖੋ ਦੇਖੋ ਸਾਰੇ ਦੇਸ਼ ਦੇ ਵਿੱਚੋਂ ਕਾਰਡ ਚੱਲਦਾ ਪਿਆ, ਪੰਜਾਬ ਵਿੱਚ ਨਹੀਂ ਚੱਲਦਾ ਪਿਆ, ਕਿਉਂਕਿ ਪੰਜਾਬ ਦਾ ਕਰੋੜਾਂ ਰੁਪਏ ਜਿਹੜੇ ਇਲਾਜ ਹੋ ਚੁੱਕੇ ਨੇ, ਜਿਹਨਾਂ ਲੋਕਾਂ ਨੇ ਕਰਾ ਲਏ ਨੇ ਇਲਾਜ, ਉਹ ਸੈਂਟਰ ਸਰਕਾਰ ਨੇ ਪੈਸੇ ਦੇ ਦਿੱਤੇ, ਪਰ ਪੰਜਾਬ ਸਰਕਾਰ ਉਹ ਪੈਸੇ ਨਹੀਂ ਦੇ ਰਹੀ। ਇਸ ਕਰਕੇ ਪੰਜਾਬ ਸਰਕਾਰ ਜਿਹੜੀ ਹੈ, ਆਯੁਸ਼ਮਾਨ ਕਾਰਡ ਜਿਹੜਾ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਹੈ, ਉਹ ਇੱਥੇ ਲਾਗੂ ਹੀ ਨਹੀਂ ਕਰਦੇ ਪਏ। ਕੋਈ ਹਸਪਤਾਲ ਵਾਲੇ ਉਹਦਾ ਇਲਾਜ ਹੀ ਨਹੀਂ ਕਰਦੇ ਪਏ। ਕਿਉਂ? ਕਿ ਉਹਨਾਂ ਨੇ ਕਰੋੜਾਂ ਰੁਪਏ ਲੈਣੇ ਨੇ। ਦੇਖੋ, ਆਯੁਸ਼ਮਾਨ ਕਾਰਡ ਪੰਜ ਲੱਖ ਦੇ ਦੇ ਵਿੱਚ ਜਿਹੜਾ ਯੋਗਦਾਨ ਸੀ ਪੰਜਾਬ ਸਰਕਾਰ ਦਾ, ਉਹ ਉਹਨਾਂ ਨੇ ਨਹੀਂ ਪਾਇਆ ਔਰ ਦਸ ਲੱਖ ਰੁਪਏ ਦਾ ਬੀਮਾ ਕਰਤਾ। ਕਿਆ ਕਿਆ ਵੱਡਾ ਫਰਾਡ ਹੈ।
ਇਹ ਯੋਗ ਬਹੁਤ ਬਿਲਕੁਲ। ਅੱਛਾ, ਯੋਗਦਾਨ ਦੀ ਗੱਲ ਕੀਤੀ, ਬਜਟ ਆਇਆ ਹੈਗਾ, ਇੱਥੇ ਇਹ ਬਾਰ-ਬਾਰ ਗੱਲ ਮੈਂ ਮੇਰੇ ਮੇਰਾ ਵੀ ਕਈ ਵਾਰ ਤੁਹਾਡੇ ਜਿਹੜੇ ਸੈਂਟਰ ਮਿਨਿਸਟਰ ਤੁਹਾਡੇ ਰਾਹੀਂ ਰਾਬਤਾ ਹੋ ਜਾਂਦਾ, ਉਹ ਬਾਰ-ਬਾਰ ਇਹੀ ਕਹਿੰਦੇ ਕਿ ਅਸੀਂ ਸਕੀਮਾਂ ਦਿੰਨੇ ਆ, ਪਰ ਸਟੇਟ ਦੀ ਗਵਰਨਮੈਂਟ ਆਪਣਾ ਹਿੱਸਾ ਤਾਂ ਪਾਵੇ ਨਾ ਉਹ ਸਕੀਮਾਂ ਨੂੰ ਲੈਣ ਲਈ।
ਮੈਂ ਤੇ ਉਹੀ ਗੱਲ ਕਰ ਰਿਹਾ ਨਾ ਵੀ ਜੇ ਆਯੁਸ਼ਮਾਨ ਕਾਰਡ ਦੇ ਵਿੱਚ ਜੇ ਇਹਨਾਂ ਨੇ ਆਪਣਾ ਯੋਗਦਾਨ ਪਾਇਆ ਹੁੰਦਾ ਤੇ ਅੱਜ ਪੰਜ ਲੱਖ ਦੀ ਜਿਹੜੀ ਸਾਡੇ ਮੋਦੀ ਜੀ ਦੀ ਸਕੀਮ ਹੈ ਉਹ ਲਾਗੂ ਰਹਿੰਦੀ ਆਯੁਸ਼ਮਾਨ ਕਾਰਡ। ਇਹਨਾਂ ਨੇ ਸਾਰੇ ਦੇਸ਼ ਹੀ ਚੱਲ ਰਿਹਾ, ਪੰਜਾਬ ਵਿੱਚ ਨਹੀਂ ਚੱਲ ਰਿਹਾ, ਕਿਉਂਕਿ ਪੰਜਾਬ ਦੇ ਵਿੱਚ ਇਹਨਾਂ ਨੇ ਆਯੁਸ਼ਮਾਨ ਕਾਰਡ ਜਿੰਨੀ ਦੇਰ ਲੋਕਾਂ ਨੇ ਜਿਹੜਾ ਇਲਾਜ ਕਰਵਾ ਲਿਆ ਨਾ, ਜਿਹੜਾ ਪੰਜਾਬ ਨੇ ਆਪਣਾ ਹਿੱਸਾ ਪਾਣਾ ਸੀ ਉਹ ਨਹੀਂ ਪਾਇਆ, ਔਰ ਅੱਗੋਂ ਹੁਣ ਹਸਪਤਾਲ ਵਾਲੇ ਇਲਾਜ ਨਹੀਂ ਕਰਦੇ, ਬੰਦ ਬੰਦ ਕਰ।
ਹੁਣ ਸੱਤ ਏਮਸ ਦਾ ਐਲਾਨ ਹੋਇਆ ਆਯੁਰਵੈਦਿਕ ਹਸਪਤਾਲਾਂ ਦਾ, ਪੰਜਾਬ ਦੇ ਹਿੱਸੇ ਆਏਗਾ ਕੋਈ ਇੱਕ ਅੱਧਾ ਹੀ ਆ ਜਾਵੇ? ਤੁਹਾਡੀ ਸਰਕਾਰ ਜਦੋਂ ਅਕਾਲੀ ਦਲ ਦੀ ਬੀਜੇਪੀ ਦੀ ਸੀ, ਉਦੋਂ ਇੱਕ ਏਮਸ ਬਣਿਆ ਸੀ।
ਦੇਖੋ, ਇਹਨਾਂ ਨੇ ਆਮ ਆਦਮੀ ਪਾਰਟੀ ਨੇ ਪਤਾ ਨਹੀਂ ਕਿੰਨੇ ਕਾਲਜ ਕਿਹਾ ਸੀ, ਮੈਂ ਮੇਰੇ ਦਿਮਾਗ 'ਚ ਨਹੀਂ, ਕਿੰਨੇ ਕਾਲਜ ਕਿਹਾ ਸੀ ਜੀ ਪੰਜਾਬ 'ਚ ਬਣਨਗੇ, ਕਿੰਨੇ ਹਸਪੀਟਲ ਕਿਹਾ ਸੀ ਪੰਜਾਬ ਦੇ ਵਿੱਚ ਬਣਨਗੇ, ਨੀਂਹ ਪੱਥਰ ਵੀ ਰੱਖੇ ਗਏ ਔਰ ਕਿਹਾ ਵੀ ਇਹ ਜਲਦੀ ਤੋਂ ਜਲਦੀ ਤਿਆਰ ਹੋ ਜਾਣਗੇ। ਉਹ ਮੇਰੇ ਖਿਆਲ ਜਿਹੜੇ ਨੀਂਹ ਪੱਥਰ ਵੀ ਰੱਖੇ ਸੀ ਉਹ ਵੀ ਨਜ਼ਰ ਨਹੀਂ ਆਉਂਦਾ ਪਿਆ। ਤੁਸੀਂ ਪਿੱਛੇ ਜਿਹੇ ਹੋਇਆ ਸੀ ਨਾ, ਇਹਨਾਂ ਨੀਂਹ ਪੱਥਰ ਰੱਖੇ ਸੀ ਕੁਝ ਕਾਲਜਾਂ ਦੇ ਜਾਂ ਹਸਪੀਟਲਾਂ ਦੇ, ਕਿੱਥੇ ਹੈਗੇ ਨੇ?
ਹੂੰ
ਸਿਰਫ ਝੂਠ ਹੈ, ਕੁਛ ਨਹੀਂ ਹੈਗਾ। ਪੰਜਾਬ ਨੂੰ ਸਿਰਫ ਐਡਾਂ ਕਰਨ ਵਾਸਤੇ ਕਰੋੜਾਂ ਰੁਪਏ ਐਡਾਂ ਵਾਸਤੇ ਲੈ ਕੇ ਪੰਜਾਬ ਨੂੰ ਕਰਜ਼ਦਾਰ ਬਣਾਤਾ। ਜਿਹੜੀ ਆਮ ਆਦਮੀ ਪਾਰਟੀ, ਕੇਜਰੀਵਾਲ ਕਹਿੰਦਾ ਸੀ ਜੀ ਅਸੀਂ ਜਿਹੜਾ ਪੁਰਾਣਾ ਪੰਜਾਬ ਦੇ ਉੱਪਰ ਕਰਜ਼ਾ ਚੜਿਆ ਉਹਦਾ ਹਿਸਾਬ ਲਵਾਂਗੇ ਉਹਨਾਂ ਲੋਕਾਂ ਤੋਂ, ਤੇ ਸਾਰੇ ਲੋਕੀ ਖੁਸ਼ ਸੀ।
ਹੂੰ ਹੂੰ
ਤੇ ਅੱਜ ਮੈਂ ਕਹਿਣਾ ਚਾਹਨਾ ਉਹਦੇ ਨਾਲੋਂ ਡਬਲ ਤੁਸੀਂ ਉਹਨਾਂ ਦੇ ਪੰਜਾਹ ਸੱਠ ਸਾਲ ਦੇ ਵਿੱਚ ਕਰਜ਼ਾ ਲਿਆ, ਔਰ ਤੁਸੀਂ ਜਿਹੜਾ ਚਾਰ ਸਾਲ ਦੇ ਵਿੱਚ ਉਹਨੂੰ ਕਰਜ਼ੇ ਨੂੰ ਡਬਲ ਕਰਤਾ, ਇਹਦਾ ਹਿਸਾਬ ਕਦੋਂ ਦੋਗੇ?
ਹੂੰ ਅੱਛਾ, ਤੁਸੀਂ ਹਿਸਾਬ ਦੋਗੇ। ਬੀਜੇਪੀ ਕੀ ਵਾਕਈ ਕੇਂਦਰ ਦੀ ਸਰਕਾਰ ਜਿਹੜੀ ਦਿੱਲੀ 'ਚ ਹੈ, ਉਹ ਕਿਆ ਪੰਜਾਬ ਨਾਲ ਵਾਕਈ ਵਿਤਕਰਾ ਕਰਦੀ ਹੈ?
ਕਿੱਥੋਂ ਮਤਲਬ ਕਿੱਦਾਂ ਕੀਤਾ ਮੈਨੂੰ ਦੱਸੋ। ਪੰਜਾਬ ਦਾ ਕੋਈ ਪਿੱਛੇ ਜਿਹੇ ਬਰਸਾਤਾਂ ਦੇ ਵਿੱਚ ਨੁਕਸਾਨ ਹੋਇਆ, ਹੜ੍ਹ ਆਏ, ਔਰ ਹੜ੍ਹ ਦੇ ਵਿੱਚ ਤੁਸੀਂ ਇਹ ਦੇਖਿਆ ਹੈ ਵੀ ਬਾਰਾਂ ਹਜ਼ਾਰ ਕਰੋੜ ਰੁਪਈਆ ਸੈਂਟਰ ਸਰਕਾਰ ਆਲਰੇਡੀ ਪਹਿਲੋਂ ਇਹਨਾਂ ਨੂੰ ਦੇ ਚੁੱਕੀ ਸੀ।
ਹੂੰ
ਉਹ ਕਿੱਥੇ ਗਿਆ ਦੇਖੋ?
ਬਿਲਕੁਲ, ਉਹ ਡਿਜ਼ਾਸਟਰ ਫੰਡ।
ਹਰ ਸਾਲ ਹੁਣ ਇਹ ਬੀਮਾ ਕੰਪਨੀ ਤੇ ਮੈਂ ਥੋੜ੍ਹਾ ਜਿਹਾ ਗੱਲ, ਬੀਮਾ ਕੰਪਨੀ ਇਹ ਕਹਿੰਦੇ ਜੀ ਨੌ ਲੱਖ ਰੁਪਏ ਅਸੀਂ ਦੇਵਾਂਗੇ, ਉਹ ਨੌ ਲੱਖ ਰੁਪਈਆ ਕਿੱਥੇ ਇਹਨਾਂ ਨੇ ਪਾਸ ਕਰਕੇ ਰੱਖਿਆ?
ਜੀ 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 ਹਾਂ।
ਦੇਖੋ, ਇੱਕ ਜੇ ਸਾਰੇ ਦੇਸ਼ ਦੇ ਵਿੱਚ ਕੋਈ ਹੜ੍ਹ ਆਉਂਦਾ, ਇਹਨੂੰ ਕੋਈ ਭੁਚਾਲ ਆਉਂਦੇ ਨੇ, ਤੇ ਇੱਕ ਪੈਸਾ ਹੁੰਦਾ ਵੀ ਉਹ ਲਓ ਜੀ ਇਸ ਫੰਡਾਂ ਵਾਸਤੇ, ਆਹ ਜਿਹੜਾ ਫੰਡ ਹੈ ਇਸ ਕੰਮ ਵਾਸਤੇ ਰੱਖਿਆ ਹੈ। ਤੇ ਜੇ ਬਾਰਾਂ ਹਜ਼ਾਰ ਕਰੋੜ ਰੁਪਈਆ ਜਿਹੜਾ ਵੇ ਗੌਰਮੈਂਟ ਦੇ ਕੋਲ ਪੰਜਾਬ ਸੈਂਟਰ ਸਰਕਾਰ ਨੇ ਪੰਜਾਬ ਸਰਕਾਰ ਨੂੰ ਦਿੱਤਾ ਹੋਇਆ, ਹੜ੍ਹ ਆ ਜਾਵੇ, ਭੁਚਾਲ ਆ ਜਾਵੇ, ਤੁਸੀਂ ਉਹਦੇ ਵਰਤਣਾ ਹੈ, ਤੇ ਉਹ ਕਿੱਥੇ ਹੈਗਾ? ਦਿੱਤਾ ਤੇ ਉਹ ਸੈਂਟਰ ਸਰਕਾਰ ਨੇ ਹੀ ਹੈ ਨਾ, ਕਿਉਂਕਿ ਸੈਂਟਰ ਸਰਕਾਰ ਨੇ ਇੱਕ ਫੰਡ ਰੱਖਿਆ ਹੋਇਆ ਕਿ ਕਿਸੇ ਵੀ ਸਟੇਟ ਦੇ ਵਿੱਚ ਨੁਕਸਾਨ ਹੁੰਦਾ ਹੈ ਤੇ ਉਹਨੂੰ ਆ ਪੈਸੇ ਦੇਣੇ ਨੇ, ਪਰ ਉਹ ਰੈਗੂਲਰ ਦਿੱਤੇ ਜਾ ਰਹੇ ਨੇ, ਤੇ ਉਹ ਜਿਹੜੇ ਪੈਸੇ ਸੀ ਇਹਨਾਂ ਨੇ ਕਿੱਥੇ ਲਗਾਏ ਨੇ ਉਹਦੀ ਤੇ ਇਨਕੁਆਇਰੀ ਹੋਏਗੀ।
ਹੂੰ ਉਹ ਸ਼ਫਲ ਹੋ ਗਏ ਨਾ।
ਔਰ ਇਹ ਬਚਣਾ ਨਹੀਂ ਕਿਸੇ ਨੇ ਵੀ, ਨਾ ਇਹਨਾਂ ਅਫਸਰਾਂ ਨੇ ਬਚਣਾ, ਨਾ ਇਹਨਾਂ ਦੇ ਮੰਤਰੀਆਂ ਨੇ ਬਚਣਾ, ਨਾ ਇਹਨਾਂ ਦੇ ਭਗਵੰਤ ਮਾਨ ਨੇ ਬਚਣਾ।
ਹੂੰ ਹੂੰ ਹੂੰ
ਭਗਵੰਤ ਮਾਨ ਤੇ ਮੈਂ ਤੁਹਾਨੂੰ ਇੱਕ ਗੱਲ ਕਹਿ ਦੇਵਾਂ, ਭਗਵੰਤ ਮਾਨ ਜੋ ਮੈਨੂੰ ਲੱਗ ਰਿਹਾ, ਜਿੰਨਾ ਕੇਜਰੀਵਾਲ ਦੇ ਕਹਿਣ ਤੇ ਝੂਠ ਬੋਲ ਚੁੱਕਾ ਹੈ, ਜਿੰਨਾ ਇਹ ਕੇਜਰੀਵਾਲ ਦੇ ਕਹਿਣ ਤੇ ਇਹਨਾਂ ਨੇ ਪੰਜਾਬ ਨੂੰ ਲੁੱਟਿਆ ਹੈ, ਇਹ ਤੁਹਾਡੇ ਸਾਹਮਣੇ ਇਲੈਕਸ਼ਨ ਤੋਂ ਪਹਿਲਾਂ ਭੱਜੇਗਾ।
ਹੂੰ ਹੂੰ ਚਲੋ, ਤੁਹਾਡਾ ਹਲ ਥੋੜੀ ਜੀ ਗੱਲ ਤੁਹਾਡੇ ਅ, ਇੱਧਰ ਵਾਰਡ ਦੀ ਔਰ ਹਲਕੇ ਦੀ ਵੀ ਕਰ ਲਈਏ। ਨਾਲੇ ਦੀ ਨਾ ਸਫਾਈ ਹੋ ਰਹੀ ਹੈ, ਹਲੇ ਮੈਂ ਕੱਲ੍ਹ ਹੀ ਇਹ ਸਭ ਕਰਕੇ ਆਇਆ, ਲੋਕ ਪਰੇਸ਼ਾਨ ਹੈ। ਜਿੱਦਾਂ ਤੁਸੀਂ ਖੁਦ ਦੱਸਿਆ, ਦੋ ਦੋ ਫੁੱਟ ਪਾਣੀ ਆ ਜਾਂਦਾ, ਲੋਕ ਪਰੇਸ਼ਾਨ ਹੈ। ਅੰਦਰ ਜਨਰੇਟਰ ਖਰਾਬ ਹੈ, ਦੋ ਦੋ ਸਾਲ ਤੋਂ ਜਨਰੇਟਰ ਜਿਹੜੇ ਆ ਖਰਾਬ ਉਹੀ ਪੋਜੀਸ਼ਨ 'ਚ ਪਏ ਹੈ। ਤੁਸੀਂ ਕਿਉਂ ਨਹੀਂ ਜਾ ਕੇ ਗੱਲ ਕਰਦੇ ਕਿ ਮੇਰੇ ਇਲਾਕੇ ਦੇ, ਮੇਰੇ ਵਾਰਡ ਦੇ ਲੋਕ ਪਰੇਸ਼ਾਨ ਹੈ, ਕੰਪੈਕਟਰ ਤਾਂ ਨਹੀਂ ਚੱਲਦੇ, ਕੰਪੈਕਟਰ ਦੇ ਜਨਰੇਟਰ ਮੈਂ ਹੁਣੀ ਕਰਕੇ ਆਇਆ, ਉਹ ਕਹਿੰਦੇ ਜੀ ਤਿੰਨ ਮਹੀਨੇ ਹੋ ਗਏ, ਕੰਪੈਕਟਰ ਤਾਂ ਜਨਰੇਟਰ ਤਾਂ ਬਿਲਕੁਲ ਹੀ ਖਰਾਬ ਪਿਆ ਇੱਥੇ।
ਦੇਖੋ, ਜਦੋਂ ਵੀ ਪਾਣੀ ਆਉਂਦਾ ਹੈ ਜਾਂ ਗਲੀ ਮੁਹੱਲਿਆਂ ਦੇ ਵਿੱਚ ਅਸੀਂ ਹਰ ਜਗ੍ਹਾ ਜਾਂਦੇ ਹਾਂ, ਪਰ ਸਾਡੇ ਦੇ ਕੋਲ ਤਾਂ ਕੁਝ ਹੈ ਨਹੀਂ, ਸਾਡੀ ਸਰਕਾਰ ਨਹੀਂ ਹੈਗੀ, ਸਰਕਾਰ ਆਮ ਆਦਮੀ ਪਾਰਟੀ ਦੀ ਹੈ। ਔਰ ਇਹ ਆਮ ਆਦਮੀ ਪਾਰਟੀ ਝੂਠ ਬੋਲਣ ਤੋਂ ਸਾਨੂੰ ਕੋਈ ਕੰਮ ਹੈ ਨਹੀਂ। ਲੋਕਾਂ ਦਾ ਸੈਂਟਰ ਹਲਕੇ ਦੇ ਵਿੱਚ ਕਰੋੜਾਂ ਰੁਪਏ ਦੇ ਨੁਕਸਾਨ ਹੋ ਚੁੱਕੇ ਨੇ।
ਹਾਂ।
ਆ ਪਿੱਛੇ ਵੀ ਚਾਰ ਦਿਨ ਪਹਿਲੋਂ ਵੀ ਬਰਸਾਤ ਆਈ ਹੈ। ਹਾਂ, ਐਮਐਲਏ ਜਿਹੜਾ ਝੂਠ ਹੈ ਉਹ ਲਗਾਤਾਰ ਬੋਲੀ ਜਾ ਰਿਹਾ, ਮੈਂ ਮੈਂ ਉਹ ਡਿਵੈਲਪਮੈਂਟ ਕਰਾਤੀ, ਮੈਂ ਉਹ ਡਿਵੈਲਪਮੈਂਟ ਕਰਾਤੀ। ਇੱਕ ਵੀ ਪੈਸਾ ਇਹਨੇ ਕਿੱਥੇ ਲਗਾਇਆ ਹੋਇਆ ਉਹ ਦੱਸ ਦੇਵੇ।
ਹੂੰ
ਕੋਈ ਡਿਵੈਲਪਮੈਂਟ ਨਹੀਂ। ਡਿਵੈਲਪਮੈਂਟ ਦੇ ਨਾਂ ਤੇ ਠੱਗੀ ਹੋ ਸਕਦੀ ਹੈ, ਡਿਵੈਲਪਮੈਂਟ ਦੇ ਨਾਂ ਤੇ ਚੋਰ ਬਜ਼ਾਰੀ ਇਹਨਾਂ ਕੀਤੀ ਹੋਏਗੀ ਔਰ ਕੀਤੀਆਂ ਹੋਈਆਂ ਨੇ, ਤੁਹਾਡੇ ਸਾਹਮਣੇ ਆਣਗੀਆਂ।
ਹੂੰ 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 ਹੂੰ
ਇੱਕ ਇੱਕ ਚੀਜ਼ ਦਾ ਇਹਨਾਂ ਐਮਐਲਏ ਨੂੰ, ਚਾਹੇ ਉਹ ਸੈਂਟਰ ਹਲਕਾ ਹੈ ਤੇ ਚਾਹੇ ਕੋਈ ਕੋਈ ਹੋਰ ਹਲਕਾ ਹੈ, ਇਹਨਾਂ ਐਮਐਲਏ ਨੇ ਜਿੰਨੇ ਕੁ ਪੈਸੇ ਮਤਲਬ ਲੁੱਟੇ ਨੇ, ਠੀਕ ਹੈ, ਉਹਦਾ ਹਿਸਾਬ ਨੂੰ ਦੇਣਾ ਪੈਣਾ।
ਹੂੰ ਹੂੰ
ਮੈਂ ਤੁਹਾਡੇ ਨਾਲ ਇੱਕ ਵਾਅਦਾ ਕਰਨਾ, ਸੈਂਟਰ ਦੇ ਵਿੱਚੋਂ ਜਿੰਨਾ ਰੁਪਈਆ ਆਇਆ ਸਮਾਰਟ ਸਿਟੀ ਦਾ, ਉਹ ਵੀ ਇਹਨਾਂ ਨੇ ਸਾਰਾ ਖੁਰਦ-ਬੁਰਦ ਕੀਤਾ, ਕਿਤੇ ਵੀ ਇਹਨਾਂ ਨੇ ਕੋਈ ਪੈਸਾ ਨਹੀਂ ਲਗਾਇਆ।
ਹੂੰ ਹੂੰ ਹੂੰ
ਪਰ ਹਿਸਾਬ ਤੇ ਲਿਆ ਜਾਏਗਾ। ਜੇ ਹਿਸਾਬ ਪੁੱਛਨੇ ਆ, ਰੌਲਾ ਪਾਉਂਦੇ ਨੇ, ਬਦਨਾਮ ਕਰਦੇ ਨੇ, ਮੋਦੀ ਜੀ ਨੂੰ ਗਾਲਾਂ ਕੱਢਦੇ ਨੇ, ਸਾਡੇ ਨਾਲ ਧੱਕਾ ਹੋ ਰਿਹਾ।
ਹੂੰ
ਵੀ ਧੱਕਾ ਕਿਉਂ ਹੋ ਰਿਹਾ?
ਹੂੰ
ਜੇ ਤੁਸੀਂ ਪੰਜਾਬ ਨੂੰ ਲੁੱਟ ਰਹੇ ਹੋ, ਪੰਜਾਬ ਦਾ ਪੈਸਾ ਤੁਸੀਂ ਖੁਰਦ-ਬੁਰਦ ਕਰ ਰਹੇ ਹੋ, ਡਿਵੈਲਪਮੈਂਟ ਕੋਈ ਨਹੀਂ ਕਰ ਰਹੇ, ਲੋਕ ਪਰੇਸ਼ਾਨ ਨੇ, ਤੇ ਫਿਰ ਸੈਂਟਰ ਸਰਕਾਰ ਤੇ ਰੌਲਾ ਪਾਏਗੀ ਨਾ। ਤੇ ਜੇ ਹਿਸਾਬ ਪੁੱਛਦੀ ਏ ਤੇ ਇਹ ਉਲਟਾ ਉਹਨਾਂ ਨੂੰ ਜੋ ਬੋਲਦੇ ਨੇ ਉਹ ਤੁਸੀਂ ਸਾਰੇ ਜਾਣਦੇ ਹੋ।
ਅੱਛਾ, ਅਗਰ ਕੇਂਦਰ ਦੀਆਂ ਇੰਨੀਆਂ ਹੀ ਸਕੀਮਾਂ ਨੇ, ਕਿਆ ਤੁਸੀਂ ਨਹੀਂ ਲੋਕਾਂ ਤੱਕ ਉਹ ਲੈ ਕੇ ਜਾ ਸਕਦੇ? ਤੁਸੀਂ ਨਹੀਂ ਲੋਕਾਂ ਨੂੰ ਅਵੇਅਰ ਕਰ ਸਕਦੇ ਕਿ ਕੇਂਦਰ ਤਾਂ ਇੰਨਾ ਕੁਝ ਦਿੰਦੀ ਹੈ, ਉਹ ਤੁਹਾਡਾ ਜਿਹੜਾ ਹੱਕ ਹੈ ਉਹ ਲੈ ਲਵੇ?
ਦੇਖੋ
ਵਿਸ਼ਵਾਸ ਤਾਂ ਤਾਂ ਹੀ ਜਿੱਤ ਪਾਓਗੇ ਨਾ ਦੇਬੀ ਜੀ। ਬੀਜੇਪੀ ਪੰਜਾਬ ਦੇ ਵਿੱਚ ਹੁਣ ਕਿੱਥੇ ਖੜੀ ਹੈ, ਤੁਸੀਂ ਇਹ ਤੁਸੀਂ ਬੈਟਰ ਦੱਸ ਸਕਦੇ ਹੋ।
ਦੇਖੋ, ਸਟੇਟ ਜਿਹੜੀ ਹੈ, ਜੋ ਸੈਂਟਰ ਸਰਕਾਰ ਤੋਂ ਪੈਸਾ ਆਉਂਦਾ ਹੈ ਉਹ ਸਟੇਟ ਦੇ ਥਰੂ ਲੱਗਦਾ ਹੈ।
ਹੂੰ
ਡਾਇਰੈਕਟ ਸੈਂਟਰ ਸਰਕਾਰ ਕਿਤੇ ਵੀ ਕੋਈ ਪੈਸਾ ਨਹੀਂ ਲਾ ਸਕਦੀ।
ਸਕੀਮਾਂ ਤਾਂ ਦੱਸ ਸਕਦੇ ਹੋ ਨਾ
ਸਕੀਮਾਂ ਸਾਰਿਆਂ ਨੂੰ ਪਤਾ ਹੈ, ਸਕੀਮਾਂ ਦੇ ਜੋ ਪੈਸਾ ਆ ਰਿਹਾ ਉਹ ਅਸੀਂ ਰੋਜ਼ ਦੱਸਨੇ ਆ। ਜੇ ਦੇਖੋ ਦੇਖੋ ਇੱਕ ਦੇਖੋ ਇੱਕ ਗੱਲ ਦੱਸੋ, ਸਿਲੰਡਰ ਦੇ ਅਸੀਂ ਜਿੰਨੇ ਮੋਦੀ ਜੀ ਦੀ ਸਕੀਮ ਸੀ ਉਹਦੇ ਵਿੱਚ ਮੇਰਾ ਖਿਆਲ ਹੈ ਜ਼ਿਆਦਾ ਨਹੀਂ ਤੇ ਘੱਟੋ ਘੱਟ ਚਾਰ ਪੰਜ ਹਜ਼ਾਰ ਤੋਂ ਜ਼ਿਆਦਾ ਹੋਏਗਾ, ਚਾਰ ਪੰਜ ਹਜ਼ਾਰ ਸਿਲੰਡਰ ਤੇ ਮੈਂ ਇਸ ਆਪਣੇ ਦਫ਼ਤਰ 'ਚ ਦਿੱਤਾ ਹੋਏਗਾ।
ਦੇਬੀ ਜੀ? ਇੱਕ ਇੱਕ ਸਿਲੰਡਰ ਤਾਂ ਕਿਸੇ ਗਰੀਬ ਤੱਕ ਪਹੁੰਚਦਾ ਨਹੀਂ ਸਹੀ ਤਰ੍ਹਾਂ ਨਾਲ। ਹਾਂ ਹਾਂ
ਤੇ ਉਹ ਲੋਕਾਂ ਦੇ, ਔਰ ਮੈਂ ਏਰੀਆ ਦੇ ਵਿੱਚ ਜਾ ਕੇ ਪੁੱਛ ਲਓ ਵੀ ਤੁਸੀਂ ਜਿਹੜੇ ਫਾਰਮ ਭਰੇ ਨੇ, ਉਹ ਤੁਹਾਨੂੰ ਕਹਿਣਗੇ ਵੀ ਅਸੀਂ ਦੇਬੀ ਜੀ ਦੇ ਦਫ਼ਤਰ, ਬੀਜੇਪੀ ਦੇ ਦਫ਼ਤਰ ਜਾ ਕੇ ਫਾਰਮ ਭਰੇ ਸੀ ਔਰ ਸਾਨੂੰ ਇਹ ਸਿਲੰਡਰ ਮਿਲੇ ਨੇ ਔਰ ਅਸੀਂ ਤੇ ਲਾਈਨਾਂ ਲਗਾ ਲਗਾ ਕੇ ਬਾਹਰ ਦਿੱਤੇ ਨੇ।
ਹਾਂ
ਤੁਹਾਨੂੰ ਵੀ ਇਸ ਚੀਜ਼ ਦਾ ਪਤਾ ਹੋਏਗਾ, ਮੀਡੀਆ ਦੇ ਵਿੱਚ ਹੈਗਾ, ਹਰ ਚੀਜ਼ ਦੀਆਂ ਉਹ ਬਣੀਆਂ ਰੀਲ ਬਣੀਆਂ ਰੀਲਾਂ।
ਹੂੰ
ਔਰ ਅਸੀਂ ਜੋ ਵੀ ਸਕੀਮ ਆਉਂਦੀ ਹੈ ਨਾ ਜੀ, ਸਕੀਮਾਂ ਆਉਂਦੀਆਂ ਨੇ, ਸਕੀਮਾਂ ਸੈਂਟਰ ਸਰਕਾਰ ਵੱਲੋਂ ਪੈਸੇ ਮਿਲ ਜਾਂਦੇ ਨੇ, ਪਰ ਸੈਂਟਰ ਸਰਕਾਰ ਜਿਹੜੀ ਹੈ ਉਹ ਡਾਇਰੈਕਟ ਪੈਸੇ ਕਿਸੇ ਵੀ ਸਟੇਟ 'ਚ ਨਹੀਂ ਲਾ ਸਕਦੀ, ਉਹ ਸਟੇਟ ਨੂੰ ਨਾਲ ਲੈ ਕੇ ਲੱਗਦੇ ਨੇ। ਅਸੀਂ ਜੇ ਅੱਜ ਕਣਕ ਆ ਰਹੀ ਹੈ ਮੋਦੀ ਜੀ ਦੀ, ਕਿੰਨੇ ਸਾਲ ਹੋ ਗਏ ਜਦੋਂ ਦਾ ਕਰੋਨਾ ਹੋਇਆ, ਉਹ ਪੰਜਾਬ ਸਟੇਟ ਨੂੰ ਆ ਰਹੀ ਹੈ ਨਾ, ਤੇ ਪੰਜਾਬ ਨੂੰ ਵੰਡ ਰਿਹਾ, ਪਰ ਦੇ ਕੌਣ ਰਿਹਾ?
ਹੂੰ ਹੂੰ
ਸੈਂਟਰ ਸਰਕਾਰ।
ਪੰਜਾਬ ਨਹੀਂ ਦੇ ਰਿਹਾ, ਇਹ ਕੇਂਦਰ ਦੀ ਸਕੀਮ ਹੈ, ਕੇਂਦਰ ਦੇ ਰਿਹਾ।
ਬਿਲਕੁਲ ਕੇਂਦਰ ਦੀ ਸਕੀਮ ਹੈ, ਕੇਂਦਰ ਹੀ ਸਾਰੇ ਇੰਡੀਆ 'ਚ ਦੇ ਰਿਹਾ। ਤੇ ਇਹ ਪ- ਪੰਜਾਬ ਦੱਸੋ ਕਿੱਥੇ ਦੇ ਰਿਹਾ? ਪੰਜਾਬ ਦੀ ਜਿਹੜੇ ਆਟਾ ਦਾਲ ਸਕੀਮ ਸੀ ਉਹਦੇ ਨੇ ਬੰਦ ਕਰਤੀ ਹੋਈ ਹੈ।
ਹੂੰ
ਨੀਲੇ ਕਾਰਡ ਲੋਕਾਂ ਦੇ ਬੰਦ ਕਰਤੇ ਨੇ, ਲੋਕਾਂ ਦੇ ਨੀਲੇ ਕਾਰਡ ਕੱਟਦੇ ਨੇ। ਮੇਰੇ ਗਰੀਬ ਭੈਣਾਂ ਦੇ, ਮਾਵਾਂ ਦੇ ਜਿਹੜੇ ਵਿਚਾਰੀਆਂ ਅੱਜ ਨੀਲੇ ਕਾਰਡ ਬਣਾਉਣ ਆਉਂਦੇ ਨੇ ਤੇ ਇਹਨਾਂ ਨੇ ਬੰਦ ਕੀਤੇ ਹੋਏ ਨੇ।
ਸਰਕਾਰ ਤਾਂ ਇਲਜ਼ਾਮ ਲਾ ਰਹੀ ਹੈ ਕਿ ਜਿੱਥੇ ਜਿੱਥੇ ਬਾਹਰਲੀਆਂ ਸਟੇਟਾਂ 'ਚ ਬੀਜੇਪੀ ਹੈ, ਜਾਣ ਬੁੱਝ ਕੇ ਪੰਜਾਬ ਦੀ ਇੰਡਸਟਰੀ ਨੂੰ ਬਾਹਰਲੀਆਂ ਸਟੇਟਾਂ 'ਚ ਲੈ ਕੇ ਜਾ ਰਹੀ ਹੈ।
ਜੇ ਪੰਜਾਬ ਦੇ ਲੋਕ ਪੰਜਾਬ ਵਿੱਚ ਖੁਸ਼ ਹੋਣਗੇ, ਪੰਜਾਬ ਦੀ ਇੰਡਸਟਰੀ ਪੰਜਾਬ ਵਿੱਚ ਖੁਸ਼ ਹੋਏਗੀ ਤੇ ਕਿਉਂ ਜਾਏਗੀ? ਜੇ ਉਹਨਾਂ ਨੂੰ ਕੋਈ ਬੈਨੀਫਿਟ ਬਾਹਰ ਦੀਆਂ ਸਟੇਟਾਂ ਚੋਂ ਮਿਲ ਰਿਹਾ ਤੇ ਤਾਂ ਹੀ ਜਾਏਗੀ ਨਾ। ਅੱਜ ਤੁਸੀਂ ਜੋ ਵੀ ਤੁਹਾਡਾ ਬਿਜ਼ਨਸ ਹੈ, ਜੇ ਤੁਹਾਡਾ ਪੰਜਾਬ ਵਿੱਚ ਸਹੀ ਚੱਲ ਰਿਹਾ ਤੇ ਤੁਸੀਂ ਬਾਹਰ ਕਿਉਂ ਜਾਓਗੇ? ਕਿਹਦਾ ਦਿਲ ਕਰਦਾ ਹੈ ਆਪਣਾ ਪੰਜਾਬ ਛੱਡਣ ਤੇ ਜਾਂ ਆਪਣਾ ਘਰ ਛੱਡ ਕੇ ਅਸੀਂ ਘਰੋਂ ਬੇਘਰ ਹੋ ਜਾਈਏ, ਬਾਹਰ ਜਾ ਕੇ ਸਟੇਟ 'ਚ ਕੰਮ ਕਰੀਏ? ਕਿਸੇ ਦਾ ਨਹੀਂ ਕਰਦਾ। ਦੱਸ ਦਿਓ ਜੇ ਕੋਈ ਕਰਦਾ ਹੈ, ਆਪਣਾ ਘਰ ਕੋਈ ਛੱਡਣਾ ਚਾਹੁੰਦਾ ਤਾਂ ਮੈਨੂੰ ਬੰਦਾ ਦੱਸ ਦਿਓ। ਜੇ ਪੰਜਾਬ ਦੇ ਵਿੱਚ ਨਹੀਂ ਹਾਲਾਤ ਠੀਕ ਹੈਗੇ, ਬਿਜ਼ਨਸ ਨਹੀਂ ਹੈਗੇ, ਇਹ ਲੋਕ ਨਹੀਂ ਆਮ ਆਦਮੀ ਪਾਰਟੀ ਵਾਲੇ ਕਰਨ ਦੇ ਰਹੇ, ਤੇ ਬਾਹਰਲੇ ਸਟੇਟਾਂ ਦੇ ਲੋਕੀ ਜਾਣਗੇ।
ਕ੍ਰਾਈਮ ਦੀ ਸਥਿਤੀ ਜ਼ਿਆਦਾ ਖਰਾਬ ਹੈ ਜੋ ਵਪਾਰੀ ਵਰਗ ਚਾਹੁੰਦਾ,
ਦੇਖੋ ਬਿਲਕੁਲ ਅੱਜ ਕ੍ਰਾਈਮ ਇੰਨਾ ਜ਼ਿਆਦਾ ਹੈ, ਚਾਹੇ ਕੋਈ ਇੰਡਸਟਰੀਅਲਿਸਟ ਹੈ, ਚਾਹੇ ਕੋਈ ਟਰੇਡਰ ਹੈ, ਅੱਜ ਕੋਈ ਵੀ ਲੋਕ ਆਪਣੇ ਘਰੋਂ ਬਾਹਰ ਨਿਕਲ ਕੇ ਡਰਦੇ ਨੇ ਸ਼ਾਮੀ ਆਪਣੇ ਘਰ ਆਉਣਾ ਜਾਂ ਨਹੀਂ ਆਉਣਾ।
ਕਿਸੇ ਨੂੰ ਵੀ ਕਾਲ ਆ ਸਕਦੀ।
ਕੋਈ ਮੇਰੀ ਭੈਣ ਅੱਜ ਕੋਈ ਜਾਂਦੀ ਹੈ, ਕਿਸੇ ਦੀਆਂ ਕੋਈ ਵਾਲੀਆਂ ਲੈ ਕੇ ਭੱਜ ਰਿਹਾ, ਕਿਸੇ ਦਾ ਕੋਈ ਮੋਬਾਈਲ ਖੋਹ ਕੇ ਭੱਜ ਰਿਹਾ। ਮਤਲਬ ਸਵੇਰ ਤੋਂ ਲੈ ਕੇ ਸ਼ਾਮ ਤੱਕ ਪੁਲਿਸ ਵਾਲੇ ਪਰਚੇ ਦਰਜ ਨਹੀਂ ਕਰਦੇ। ਜੇ ਕਿਤੇ ਪੁਲਿਸ ਪਰਚੇ ਦਰਜ ਕਰ ਦੇਵੇ, ਚਿੱਟਾ ਚਿੱਟਾ ਵੇਚਣ ਵਾਲਿਆਂ ਦੇ ਉੱਪਰ ਪਰਚੇ ਦਰਜ ਕਰ ਦੇਵੇ, ਜੇ ਜਿਹੜੇ ਕ੍ਰਾਈਮ ਲੋਕ ਕਰਦੇ ਪਏ ਨੇ ਉਹਨਾਂ ਦੇ ਪਰਚਾ ਦਰਜ ਕਰ ਦੇਵੇ, ਤੇ ਮੇਰੇ ਖਿਆਲ ਇੱਕ ਇੱਕ ਥਾਣੇ ਦੇ ਵਿੱਚ ਘੱਟੋ ਘੱਟ ਸੌ ਸੌ ਪਰਚਾ ਰੋਜ਼ ਹੋ ਜਾਵੇ। ਪਰ ਇਹ ਪਰਚੇ ਦਰਜ ਨਹੀਂ ਕਰਦੇ। ਕਿਉਂ? ਇਹ ਕਹਿੰਦੇ ਜੀ ਸਾਡੇ ਤੇ ਕ੍ਰਾਈਮ ਹੈ ਹੀ ਨਹੀਂ, ਸਾਡੇ ਤੇ ਨਸ਼ਾ ਹੈ ਹੀ ਨਹੀਂ। ਨਸ਼ਾ ਮੁਕਤ ਕਿਹਾ ਸੀ ਇਹਨਾਂ ਨੇ, ਪੰਜਾਬ ਹੋ ਗਿਆ, ਤੇ ਹੁਣ ਪਾਰਟ ਟੂ ਚਲਾਉਣ ਦੀ ਕੀ ਲੋੜ ਸੀ? ਜਦੋਂ ਦੇਖਿਆ ਇਹਨਾਂ ਨੇ ਵੀ ਅਸੀਂ ਦੇਖੋ ਤੁਹਾਡੇ ਮੀਡੀਆ ਵਾਲੇ ਲੋਕ ਜਦੋਂ ਲੋਕਾਂ ਨੂੰ ਜਾ ਕੇ ਫੜਦੇ ਸੀ, ਦਿਖਾ ਦਿੰਦੇ ਸੀ ਸ਼ਰੇਆਮ ਪੁੜੀਆਂ, ਤੇ ਫਿਰ ਨਸ਼ਾ ਹੈਗਾ ਸੀ ਨਾ? ਜੇ ਹੈਗਾ ਸੀ ਤੇ ਫਿਰ ਬੰਦ ਕਿੱਥੋਂ ਹੋ ਗਿਆ? ਤੇ ਇਹਨਾਂ ਨੂੰ ਮਜਬੂਰਨ ਪਾਰਟ ਟੂ ਚਲਾਉਣਾ ਪਿਆ ਵੀ ਹੁਣ ਤੇ ਮੀਡੀਆ ਨੇ ਵੀ ਇੰਨਾ ਕੁ ਹਾਈਲਾਈਟ ਕਰਤਾ ਵੀ ਨਸ਼ਾ ਵਿਕਦਾ ਪਿਆ ਤੇ ਅਸੀਂ ਹੁਣ ਪਰਚੇ ਦਰਜ ਕਰਦੇ ਨਹੀਂ ਪਏ। ਉਲਟਾ ਉਹਨਾਂ ਮੀਡੀਆ ਵਾਲੇ ਲੋਕਾਂ ਦੇ ਵੀ ਪਰਚੇ ਦਰਜ ਹੋਏ ਜਿਹੜੇ ਲੋਕ ਇਹ ਚੀਜ਼ਾਂ ਦਿਖਾ ਰਹੇ ਨੇ। ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਮੀਡੀਆ ਭਾਈਚਾਰੇ ਦੇ ਉੱਪਰ ਪਰਚੇ ਹੋਏ ਨੇ, ਉਹ ਆਪਾਂ ਸਾਰੇ ਜਾਣਦੇ ਹਾਂ। ਦੇਖੋ ਪੰਜਾਬ ਕੇਸਰੀ ਨੇ ਜੇ ਆਵਾਜ਼ ਚੁੱਕੀ ਹੈ ਤੇ ਪੰਜਾਬ ਕੇਸਰੀ ਵਰਗੇ ਇਨਸਾਨ ਦੇ ਉੱਪਰ, ਜਿਨ੍ਹਾਂ ਨੇ ਪੰਜਾਬ ਦੇ ਮਾੜੇ ਹਾਲਾਤਾਂ ਦੇ ਵਿੱਚ ਪੰਜਾਬ ਦਾ ਸਾਥ ਦਿੱਤਾ ਹੈ, ਦੇਸ਼ ਦਾ ਸਾਥ ਦਿੱਤਾ ਹੈ, ਉਹਨਾਂ ਲੋਕਾਂ ਦੀਆਂ ਫੈਕਟਰੀਆਂ ਇਹਨਾਂ ਨੇ ਬੰਦ ਕਰਾਤੀਆਂ। ਇਹ ਬਖਸ਼ੇ ਤੇ ਨਹੀਂ ਜਾਣਗੇ, ਨਾ ਇਹਨਾਂ ਨੂੰ ਮੋਦੀ ਸਰਕਾਰ ਬਖਸ਼ੇਗੀ, ਨਾ ਇਹਨਾਂ ਨੂੰ ਮੋਦੀ ਜੀ ਬਖਸ਼ਣਗੇ, ਨਾ ਇਹਨਾਂ ਨੂੰ ਜਨਤਾ ਬਖਸ਼ੇਗੀ, ਨਾ ਇਹਨਾਂ ਨੂੰ ਮੀਡੀਆ ਬਖਸ਼ੇਗਾ, ਨਾ ਇਹਨਾਂ ਨੂੰ ਪੰਜਾਬ ਕੇਸਰੀ ਬਖਸ਼ੇਗਾ। ਬਖਸ਼ਣਾ ਇਹਨਾਂ ਨੂੰ ਕਿਸੇ ਨਹੀਂ, ਪਰ ਅੱਜ ਇਹਨਾਂ ਦੀ ਸਰਕਾਰ ਹੈ, ਇਹਨਾਂ ਦਾ ਟਾਈਮ ਹੈ, ਇਹ ਆਪਣੇ ਟਾਈਮ ਦਾ ਫਾਇਦਾ ਚੁੱਕ ਰਹੇ ਨੇ। ਪਰ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਜਿਹੜੇ ਐਮ ਐਲ ਏ ਨੇ, ਜਿਨ੍ਹਾਂ ਨੇ ਐਮ ਐਲ ਏ ਨੇ ਇੱਥੇ ਮੇਰੇ ਸੈਂਟਰ ਹਲਕੇ 'ਚ ਜਾਂ Ludhiana 'ਚ ਲੁੱਟ ਖਸੁੱਟ ਜਿਹਦਾ ਸ਼ੁਰੂ ਕੀਤੀ ਹੋਈ ਹੈ, ਮੈਂ ਜਨਤਾ ਨੂੰ ਇਹ ਗੱਲ ਕਹਿਣਾ ਚਾਹੁੰਦਾ, ਆਪਣੀਆਂ ਭੈਣਾਂ ਨੂੰ, ਵੀਰਾਂ ਨੂੰ ਇੱਕੋ ਗੱਲ ਕਹਿਣਾ ਚਾਹੁੰਦਾ, ਜੇ ਤੁਹਾਡਾ ਸਾਥ ਰਿਹਾ ਤੇ ਇਹ ਐਮਐਲਏ ਦਾ ਦੇ ਕੋਲੋਂ ਹਿਸਾਬ ਲੈ ਕੇ ਜਿਹੜਾ ਤੁਹਾਡੇ ਕੋਲ ਪੈਸਾ ਲੁੱਟਿਆ ਜਾ ਰਿਹਾ ਹੈ, ਇੱਕ ਇੱਕ ਪੈਸਾ ਤੁਹਾਨੂੰ ਵਾਪਸ ਕਰਾਵਾਂਗੇ, ਨਹੀਂ ਤੇ ਨੌ ਲੱਖਾਂ ਦੇ ਪਿੱਛੇ ਦੇਵਾਂਗੇ। ਮੈਂ ਇੱਕ ਵਾਅਦਾ ਜ਼ਰੂਰ ਕਰਦਾ।
ਤੁਸੀਂ ਵਾਅਦਾ ਕਰ ਰਹੇ ਹੋ। ਬਸ ਆਖਰੀ ਸਵਾਲ ਹੈ ਦੇਬੀ ਜੀ ਕਿ ਪੰਜਾਬ ਦੇ ਲੋਕ ਬੀਜੇਪੀ ਤੇ ਕਿਉਂ ਵਿਸ਼ਵਾਸ ਕਰਨ ਔਰ ਕਿਆ ਬੀਜੇਪੀ ਸਤਾਈ ਦੇ ਵਿੱਚ ਜ਼ੋਰ ਲਗਾਏਗੀ, ਲੋਕ ਵਿਸ਼ਵਾਸ ਕਰ ਲੈਣ, ਪਾਰਟੀ ਉਹਨਾਂ ਦੇ ਵਿਸ਼ਵਾਸ ਤੇ ਖਰੀ ਉਤਰੇਗੀ?
ਦੇਖੋ, ਭਾਰਤੀ ਜਨਤਾ ਪਾਰਟੀ ਦੀ ਜਿਹੜੀ ਵੀ ਸਟੇਟ ਦੇ ਵਿੱਚ ਸਰਕਾਰ ਬਣੀ ਹੈ, ਅੱਜ ਕਿੰਨੀ ਡਿਵੈਲਪਮੈਂਟ ਹੋ ਚੁੱਕੀ ਹੈ ਤੁਸੀਂ ਜਾਣਦੇ ਹੋ।
ਹਾਂ।
ਚਾਹੇ ਯੂਪੀ ਲਗਾ ਲਓ, ਬਿਹਾਰ ਦੇਖ ਲਓ, ਗੁਜਰਾਤ ਦੇਖ ਲਓ, ਕੋਈ ਵੀ ਸਟੇਟ ਦੇਖ ਲਓ, ਹਰ ਸਟੇਟ ਦੇ ਵਿੱਚ ਇੰਨਾ ਵਿਕਾਸ ਹੋ ਚੁੱਕਾ ਹੈ। ਔਰ ਲੋਕ ਜਿਹੜੇ ਪੰਜਾਬ ਦੇ ਨੇ ਉਹ ਗੁਜਰਾਤ ਵੀ ਜਾਂਦੇ ਨੇ, ਬਿਹਾਰ ਵੀ ਜਾਂਦੇ ਨੇ, ਯੂਪੀ 'ਚ ਵੀ ਜਾਂਦੇ ਨੇ। ਦੇਖੋ, ਯੂਪੀ ਦੇ ਵਿੱਚ ਕ੍ਰਾਈਮ ਕਿੰਨਾ ਸੀ ਔਰ ਅੱਜ ਉੱਥੇ ਕ੍ਰਾਈਮ ਦਾ ਨਾਮੋ ਨਿਸ਼ਾਨ ਨਹੀਂ। ਅੱਜ ਮੈਂ ਦੇਖੋ ਇੱਕ ਗੱਲ ਕਹਿਣਾ ਚਾਹੁੰਦਾ, ਪੰਜਾਬ ਦੇ ਵਿੱਚ ਵੀ ਤੁਸੀਂ ਪਿੰਡਾਂ ਚਲੇ ਜਾਓ, ਮੈਂ ਦੇਖਿਆ ਕਈ ਵਾਰ ਵੀਡੀਓ ਦੇ ਵਿੱਚ ਉਹ ਕਹਿੰਦੇ ਨੇ ਸਾਨੂੰ ਪੰਜਾਬ ਵਿੱਚ ਯੋਗੀ ਰਾਜ ਚਾਹੀਦਾ।
ਹੂੰ ਹੂੰ
ਤੇ ਜੇ ਯੋਗੀ ਰਾਜ ਮੰਗ ਰਹੇ ਨੇ ਤੇ ਇਹਦਾ ਮਤਲਬ ਫਿਰ ਲੋਕੀ ਸਰਕਾਰ ਬਣਾਉਣ ਨੂੰ ਤਿਆਰ ਨੇ। ਯੋਗੀ ਦਾ ਰਾਜ ਲੋਕਾਂ ਨੂੰ ਪਸੰਦ ਹੈ। ਤੇ ਜੇ ਪੰਜਾਬ ਦੇ ਵਿੱਚ ਬੀਜੇਪੀ ਦੀ ਸਰਕਾਰ ਬਣੇਗੀ ਤੇ ਮੈਂ ਜਨਤਾ ਅੱਗੇ, ਆਪਣੀਆਂ ਭੈਣਾਂ ਵੀਰਾਂ ਨੂੰ ਇੱਕ ਵਿਸ਼ਵਾਸ ਦਵਾਉਂਦਾ, ਜਿਹੜਾ ਰਾਜ ਹੋਏਗਾ ਉਹ ਯੋਗੀ ਯੋਗੀ ਜੀ ਵਰਗਾ ਹੋਏਗਾ।
ਜੀ, ਬਹੁਤ ਬਹੁਤ ਧੰਨਵਾਦ ਦੇਬੀ ਸਾਹਿਬ। ਜਿਹੜਾ ਰਾਜ ਹੋਏਗਾ ਯੋਗੀ ਜੀ ਵਰਗਾ ਹੋਏਗਾ, ਯਾਨੀ ਕਿ ਨਾ ਕੋਈ ਕ੍ਰਾਈਮ ਤੇ ਨਾ ਹੀ ਕਿਤੇ ਕੋਈ ਲੁੱਟ ਖਸੁੱਟ। ਪਰ ਜਿਹੜੀਆਂ ਸਕੀਮਾਂ ਦੇ ਉੱਤੇ ਚਰਚਾ ਕੀਤੀ ਗਈ ਹੈ, ਹਾਲਾਂਕਿ ਕੇਂਦਰ ਦੀਆਂ ਕਈ ਸਕੀਮਾਂ ਦੇਬੀ ਜੀ ਨੇ ਗਿਣਾਈਆਂ ਨੇ ਔਰ ਉਸ ਤੋਂ ਬਾਅਦ ਖਾਸ ਚਰਚਾ ਉਸ ਕਾਰਡ ਦੇ ਉੱਤੇ ਜੋ ਇਸ ਵਕਤ ਅਹਿਮ ਮੁੱਦਾ ਬਣਿਆ ਹੋਇਆ ਕਿ ਕਿਆ ਵਾਕਈ ਦਸ ਲੱਖ ਰੁਪਏ ਤੱਕ ਦਾ ਇਲਾਜ ਹੋਏਗਾ, ਉਹਨੂੰ ਅ, ਜਿਹੜਾ ਦੱਸ ਰਹੇ ਹਾਂ ਕਿ ਸ਼ਾਇਦ ਇਹ ਫਲਾਪ ਹੀ ਸਾਬਿਤ ਹੋਏਗਾ। ਪਰ ਅਗਰ ਸਤਾਈ ਦੇ ਵਿੱਚ ਬੀਜੇਪੀ ਤੇ ਲੋਕ ਵਿਸ਼ਵਾਸ ਕਰਦੇ ਆ ਤਾਂ ਦੇਖਣਾ ਹੋਏਗਾ ਕਿ ਕਿਆ ਵਾਕਈ ਪੰਜਾਬ ਦੇ ਵਿੱਚ ਬਾਕੀ ਸਟੇਟਾਂ ਦੀ ਜੋ ਉਦਾਹਰਨ ਦਿੱਤੀ ਜਾਂਦੀ ਹੈ ਉਹ ਪੂਰੀ ਹੋ ਪਾਏਗੀ ਜਾਂ ਫਿਰ ਪੰਜਾਬ ਦੇ ਲੋਕ ਹਲੇ ਵੀ ਬੀਜੇਪੀ ਤੋਂ ਸੋਚ ਕੇ, ਸਮਝ ਕੇ ਜਾਂ ਫਿਰ ਉਹਨੂੰ ਪਰਖ ਕੇ ਇੱਕ ਮੌਕਾ ਦੇਣਗੇ। Ludhiana ਤੋਂ ਕੈਮਰਾ ਪਰਸਨ ਸੇਵਾ ਸਿੰਘ ਦੇ ਨਾਲ ਕਮਲ ਕਪੂਰ, Ludhiana ਲਾਈਵ।